ਨੱਬੇ ਦੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਫੋਜੀ ਸਾਹਬ ਕੋਲ ਪਹੁੰਚ ਚੁੱਕੇ ਹਾਂ ਜੀ।
ਹਨਾ ਜੀ, ਸਾਡੀ ਆ।
ਪਿੰਡ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਬੜਾ ਕੈਮਰਾ ਘੁਮਾ ਦਿਓ, ਵੇਖੋ ਘੱਟੋ ਘੱਟ ਅੱਜ ਵੀ ਨੌ ਦਸ ਦੇ ਲਗਭਗ ਗਾਵਾਂ ਸੇਲ ਆ ਬਾਈ ਉਹਨਾਂ ਕੋਲ ਜੀ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰਦੇ ਹਾਂ। ਫੋਜੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਸੰਦੀਪ ਜੀ?
ਹਾਂਜੀ, ਸਭ ਠੀਕ ਹੈ ਜੀ।
ਕਿਰਪਾ ਵਾਹਿਗੁਰੂ ਦੀ। ਚਲੋ ਪਹਿਲਾਂ ਤਾਂ ਸਭ ਤੋਂ ਸੰਦੀਪ ਸਿੰਘ ਆਪਣਾ ਐਡਰੈਸ ਦੱਸ ਦਈਏ ਜੀ।
ਹੋਰ ਸੁਣਾਓ? ਹਾਂਜੀ ਹਾਂਜੀ
ਪਿੰਡ ਥਰੀਏਵਾਲ ਚੌਂਕ ਜੇ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠਾਨਵੇਂ ਇੱਕ ਸੌ ਇੱਕੀ। ਦੋਵਾਂ ਦੇ WhatsApp ਚੱਲਦਾ, ਦੋਵਾਂ ਦੇ ਉੱਦਾਂ ਫੋਨ ਚੱਲਦਾ, ਸਾਢੇ ਛੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਰਾਤ ਨੂੰ, ਸਵੇਰੇ ਸਾਢੇ ਛੇ ਤੋਂ।
ਬਿਲਕੁਲ ਜੀ, ਠੀਕ ਹੈ।
ਇੰਨੀ ਕੁ ਬਰਾਏ ਮਿਹਨਤ ਦੀ ਮਿਹਰਬਾਨੀ ਕਰਿਆ ਕਰੋ ਵੀ ਇੰਨੀ ਕੁ ਦੇਰ ਤੱਕ ਕਰ ਲਿਆ ਕਰੋ।
ਹਾਂਜੀ ਹਾਂਜੀ,
ਬਾਕੀ ਪਿੰਡ ਬਾਰ-ਬਾਰ ਨਾ ਪੁੱਛਿਆ ਕਰੋ। ਅੰਮ੍ਰਿਤਸਰ ਤੋਂ ਜਦੋਂ ਤੁਸੀਂ ਗੁਰਦਾਸਪੁਰ ਨੂੰ ਜਾਣਾ ਨਾ, ਕੱਥੂ ਨੰਗਲ ਟੂਲ ਪਲਾਜ਼ੇ ਤੋਂ ਅਸੀਂ ਪੰਜ ਸੱਤ ਕਿਲੋਮੀਟਰ ਆ ਮੇਨ।
ਬਸ ਠੀਕ ਹੈ। ਹਾਂਜੀ
ਤੁਸੀਂ ਇਹ ਸਮਝੋ ਵੀ ਟੂਲ ਪਲਾਜ਼ੇ ਤੇ ਆਉਣਾ ਜਾਂ ਜੈਂਤੀਪੁਰਾ ਵੀ ਸਾਨੂੰ ਤਿੰਨ ਕਿਲੋਮੀਟਰ ਆ।
ਹਾਂਜੀ ਹਾਂਜੀ,
ਤੇ ਬਹੁਤੇ ਭੈਣ ਭਰਾ ਇਸੇ ਕਰਕੇ ਫੋਨ ਕਰਦੇ ਜੀ ਐਡਰੈਸ ਕੀ ਆ। ਤੇ ਬਾਕੀ ਚਲੋ ਵਾਹਿਗੁਰੂ ਦੀ ਕਿਰਪਾ ਸੰਦੀਪ ਸਿੰਘ, ਕੁਝ ਸੰਗਤ ਦਾ ਸੰਯੋਗ ਬੜਾ, ਤੇ ਵਾਹਿਗੁਰੂ ਦੀ ਮਿਹਰ ਨਾਲ ਮਾਲ ਤੇ ਵਿਕੀ ਜਾਂਦਾ ਤੇ ਮਿਲੀ ਵੀ ਜਾਂਦਾ।
ਹੂੰ ਹੂੰ, ਹਾਂ ਬਿਲਕੁਲ।
ਇਹ ਸਭ ਤੋਂ ਵੱਡੀ ਗੱਲ ਹੁੰਦੀ, ਮਿਲੇ ਵੀ, ਵਿਕੇ ਨਹੀਂ, ਵਿਕਿਆ ਤੇ ਮਿਲੇ ਵੀ।
ਹਾਂਜੀ, ਮਿਲੇ ਵੀ ਮਿਲੇ ਵੀ ਹਾਂਜੀ,
ਤੇ ਚਲੋ ਤੇਰੀ ਕਿਰਪਾ ਵੇਖ, ਤੇਰੇ ਨਾਲ ਆਸਰਾ ਬਣਿਆ ਭਰਾਵਾਂ ਦਾ ਤੇ ਕੰਮ ਚੱਲੀ ਜਾਂਦਾ ਵਧੀਆ ਤੇ ਮਾਲ ਮਿਲ ਗਿਆ ਸੰਦੀਪ ਸਿੰਘ।
ਚਲੋ ਐਂ ਹੀ ਹੈ ਜੀ, ਰਲ ਮਿਲ ਕੇ ਚੱਲੀ ਜਾਂਦਾ ਕੰਮ।
ਅੱਜ ਵੀ ਗਾਵਾਂ ਤੇ ਸਾਡੇ ਕੋਲ ਵੱਧ ਆ ਤੇ ਅਸੀਂ ਕੋਈ ਕੱਢੀ ਜਾਂਦੇ, ਕੋਈ ਪਾਈ ਜਾਂਦੇ।
ਹੂੰ,
ਜਿਹੜੀ ਸਾਨੂੰ ਲੱਗਦੀ ਵੀ ਥੋੜੀ ਕੱਚੀ ਕੁੱਚੀ ਆ, ਉਹ ਸਾਈਡ ਤੇ ਲਾਤੀ ਆ। ਮਤਲਬ ਗਾਵਾਂ ਅੱਠ ਦਸ ਤੇ ਹੁਣ ਵੀ ਬੰਨਦੀਆਂ ਹੋਣੀਆਂ ਅੰਦਰ, ਬਾਕੀ ਬਾਹਰ ਵੀ ਹੈਗਾ ਮਾਲ।
ਠੀਕ ਹੈ, ਠੀਕ। ਹਾਂਜੀ
ਪਰ ਇਹ ਬੇਨਤੀ ਵੀ ਭੈਣ ਭਰਾ ਜਿਹਨੇ ਆਉਣਾ ਫੋਨ ਕਰਕੇ ਆਉਣਾ, ਮੈਂ ਨਹੀਂ ਮਿਲਣਾ ਕਿਸੇ ਵੇਲੇ, ਮਾਲ ਨਹੀਂ ਮਿਲਣਾ।
ਹਾਂਜੀ ਹਾਂਜੀ, ਮਾਨ ਲਈ ਮੈਂ ਬਿਲਕੁਲ
ਅੱਧੇ ਘੰਟੇ ਘੰਟੇ 'ਚ ਮਾਲ ਵੇਚਦਾ। ਤੇ ਕਈ ਭੈਣ ਭਰਾ ਗੁੱਸਾ ਕਰਦੇ ਜੀ ਐਡੀ ਛੇਤੀ ਮਾਲ ਵੇਚ ਗਿਆ। ਇਹ ਮਾਲ ਸੰਦੀਪ ਦੇ ਚੈਨਲ ਤੇ ਪਿਆ, ਇਹ ਕੋਈ ਐਵੇਂ ਨਹੀਂ ਆਇਆ ਕੋਈ, ਮਤਲਬ ਇੰਨਾ ਸਬਸਕ੍ਰਾਈਬਰ ਨੇ, ਇੰਨੀ ਵੀਡੀਓ ਚੱਲਣ ਦੀ, ਤੁਹਾਡੀ ਕਿਰਪਾ ਨਾਲ ਵੀਹ ਤੀਹ ਹਜ਼ਾਰ ਕਿਲੋ ਵੀਡੀਓ ਚੱਲਦੀ ਆ ਤੇ ਮਾਲ ਤੇ ਗਿਆ ਹੀ ਗਿਆ ਹੁੰਦਾ ਟਿਕਟਾਂ ਵਾਂਗੂ।
ਨਾ ਚਲੋ ਕੋਈ ਨਹੀਂ। ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬੇਨਤੀਆਂ ਇੰਨੀਆਂ ਕਿ ਬਾਕੀ ਮਾਲ ਸਾਫ ਸੁਥਰਾ ਲਈਦਾ, ਫੇਰ ਵੀ ਕਿਸੇ ਨੂੰ ਮਾੜਾ ਮਿਲ ਗਿਆ ਤੇ ਭਰਾਵਾ ਉਹਦੇ ਲਈ ਖਿਮਾ ਦੇ ਜਾਚਕੀਆਂ, ਮੁੱਲ ਲਿਆਂਦੀਆਂ, ਘਰ ਦੀਆਂ ਕੋਈ ਨਹੀਂ।
ਹਾਂਜੀ, ਮੁੱਲ ਲਿਆਂਦੀ ਆ। ਬਿਲਕੁਲ ਜੀ।
ਜੇ ਕੋਈ ਘਰ ਦੀ ਹੋਵੇ ਤੇ ਆਪਾਂ ਕਹਿ ਦਈਏ ਮੇਰੇ ਘਰ ਦੀ ਮਾੜੀ ਨਿਕਲ ਆਈ, ਹਨਾ, ਪਤਾ ਨਹੀਂ ਲੱਗਦਾ ਮਾਲ ਦਾ, ਸਾਫ ਸੁਥਰਾ ਕੰਮ ਕਰੀਦਾ।
ਹਾਂਜੀ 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 ਹਾਂਜੀ
ਬਾਕੀ ਚਲੋ ਜਿਹਨੇ ਵੀ ਆਉਣਾ ਇੱਥੇ ਆਪਣੀ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਖਾਣੀ ਜੇ, ਤੇ ਪੈਸੇ ਮੈਂ ਇੱਥੇ ਲੈਣੇ ਜੇ ਔਨ the support.
ਹਾਂਜੀ, ਹਾਂ ਬਿਲਕੁਲ
ਆਪਾਂ ਘਰ ਪੈਸੇ ਨਹੀਂ ਜੇ ਲੈਣੇ, ਨਾ ਅਸੀਂ ਕਰਾਉਣੇ ਜੇ, ਚੈੱਕ ਲੈਣਾ ਜੇ, ਆਪਾਂ ਨਗਦ ਕੈਸ਼ ਦੇ ਕੇ ਲਿਆਉਣੀਆਂ ਤੇ ਨਗਦ ਹੀ ਲੈਣੀਆਂ ਜੇ, ਠੀਕ ਆ।
ਠੀਕ ਹੈ ਜੀ, ਬਿਲਕੁਲ।
ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਨਾ ਬਹੁਤੀਆਂ ਕਰੀਆਂ।
ਆ ਜਾਓ।
ਗਾਵਾਂ ਅੱਜ ਸੂਆ ਮਾਲ ਵਿੱਚ ਵਾਹਵਾ ਹੀ ਆ, ਕੁਝ ਸੂਣ ਡਈਆਂ, ਕੁਝ ਸੂ ਪੈਣਗੀਆਂ।
ਅੱਛਾ,
ਇੱਥੇ ਪਾ ਮਾਰਦੀ ਆ ਮਾੜਾ ਜਿਹਾ ਡੰਗ ਤਿਲਕੂ ਨਾ।
ਲਿਆਓ ਜੀ। ਉਹ ਸਾਹਿਬ, ਪਹਿਲਾ ਸੂਆ ਦੂਜਾ?
ਸੰਦੀਪ ਸਿੰਘ ਕਹਿਣ ਨੂੰ ਮੈਂ ਪਹਿਲਾਂ ਕਹਿ ਦੀਆਂ, ਹੋਣੀ ਦੂਜੇ ਹੀ ਆ। ਇੱਥੇ ਮਾਰਦੇ ਮਾਰਦੇ ਇੱਥੇ ਛੇਤੀ ਛੇਤੀ ਐਨੂੰ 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 ਬਸ ਸੁੱਕ ਨਹੀਂ ਪਈ, ਟਾਈਮ ਲੱਗਾ ਨਾ।
ਅੱਛਾ, ਹੁਣੇ ਦੂਜੇ। ਆ ਜਾਓ ਆ ਜਾਓ
ਚੱਲ ਤੂੰ ਜਾਂਦੇ ਹੁਣ ਹੌਲੀ ਹੌਲੀ, ਜਾਂਦੇ ਜਾਂਦੇ ਕੋਈ ਗੱਲ ਨਹੀਂ।
ਆ ਜਾਓ। ਹਾਂ ਹਾਂਜੀ, ਚਵਾਪ ਸਵਾ ਫਸਾ ਬਿਲਕੁਲ ਵਧੀਆ।
ਕਹਿਣ ਦੀ ਸੰਦੀਪ ਸਿੰਘ ਤੈਨੂੰ ਪਤਾ ਆਪਣੀ ਆਦਤ ਦਾ, ਉਹ ਨਹੀਂ ਕਹਿਣਾ ਨਾ ਸੀਲੀ ਤੇ ਨਾ ਚਵਾਪਸ ਮਾਰ।
ਬਿਲਕੁਲ। ਹਾਂਜੀ ਹਾਂਜੀ,
ਤੈਨੂੰ ਪਤਾ ਆਪਣੀ ਸਾਹੀਵਾਲ ਵੀ ਗਈ ਆ ਤੇਰੇ ਸਾਹਮਣੇ, ਉਹ ਵੀ ਠੰਡੀ ਖਲੋਣ ਦੇ ਕਾਕਾ ਐਨ ਤੋਂ
ਹੂੰ, ਹਾਂਜੀ, ਠੰਡੀ। ਹਾਂ,
ਆ ਵੇ, ਠੀਕ ਆ।
ਬਸ ਬਸ ਬਸ, ਥਾਣੀ ਬੜਾ ਜ਼ਬਰਦਸਤ ਲੱਗੇ ਫੋਟੋ।
ਚਵਾਈ ਫਿਰ ਅੱਜ ਉਹ ਕੰਮ ਕਰਦਾ ਘਲਦਾ ਵੇਰ ਕੇ ਹੈ, ਚਾੜਦਾ ਪੌੜੀਆਂ।
ਘੱਲ ਦੋ ਘੱਲ ਦੋ ਵੇਰ ਕੇ ਹੈ ਜਾਂਦੀ ਵੇਰ ਕੇ ਕਿ ਨਹੀਂ?
ਆ ਲੈ, ਚੜ ਗਈਆਂ ਪੌੜੀਆਂ ਕਿ ਨਹੀਂ? ਹੈ, ਆ ਲੈ,
ਬਿਲਕੁਲ ਜੀ। ਹਾਂਜੀ ਹਾਂਜੀ।
ਉਹ ਵਾਹਵਾ ਚਿਰ ਹੋ ਗਿਆ ਮਾਰੀ ਨਹੀਂ ਧਾਰ, ਮੈਂ ਅੱਜ ਮਾਰ ਕੇ ਵੀ ਨਹੀਂ। ਇਹਦਾ ਥਣ ਬੜਾ ਪਿਆਰਾ ਤੇ ਚਵਾਈ ਬੜੀ ਸੰਦੀਪ ਸਿਆ ਹੈ।
ਜਿਹੜੇ ਵੇਰ ਕੇ ਜਿਹੜੇ ਵੇਰ ਕੇ ਧਾਰਾ ਵਜਾਉਂਦੇ ਸੀ ਉਹ ਸਾਹਿਬ, ਉਹ ਵੀ ਜਦੋਂ ਫੌਜੀ ਸੀਗੇ ਨੇ ਜੀ, ਐ ਤੁਹਾਡਾ ਭਾਈ ਸੀ ਇਹ ਪਰ ਕੀ ਜਗ੍ਹਾ ਫੌਜਾ, ਇਹ ਜਿਹੜੇ ਜਿਹੜੇ ਫੌਜੀ ਰਿਟਾਇਰ ਹੋਏ ਉਹੀ ਧਾਰ ਵਜਾਉਂਦੇ ਫਿਰ।
ਚਲੋ ਨਹੀਂ ਵੇਰ ਕੇ ਨਹੀਂ, ਅਸੀਂ ਤੇ ਭਰਾਵਾ ਜਿੱਥੇ ਕਿਵੇਂ ਧਰਤੀ ਪਾ ਚੱਲ ਜਾਂਦੇ ਹੌਲੀ ਮੂੰਹ ਮਾ ਵਿਖਾ ਦੇ। ਸੰਦੀਪ ਸਿੰਘ, ਨਸਲ ਬਰੀਡ ਦਾ ਮੈਨੂੰ ਨਹੀਂ ਪਤਾ, ਪਰ ਗਾਂ ਦੁੱਧ ਵੀਹ ਕਿਲੋ ਭਰ ਦੂ ਹੈ, ਤੇਰਾਂ ਚੌਦਾਂ ਕਿਲੋ ਗਾਂ ਕੋ ਇਸ ਟਾਈਮ ਬੋਲਾ।
ਹਾਂਜੀ। ਅੱਛਾ ਠੀਕ ਆ, ਬਿਲਕੁਲ ਜੀ।
ਕੱਲ ਦੀ ਸੂਈ, ਜੇਰ ਪਾਣੀ ਸੁੱਟਿਆ ਜੇ, ਮਗਰ ਵੱਛੀ ਇਹਦੇ ਕਿ ਵੱਛਾ ਵੇਖਿਆ ਵੀ ਨਹੀਂ, ਵੇਖੀ ਭਲਾ ਵੱਛੀ ਇਹਦੇ ਮਗਰ ਜੇ।
ਇਸ ਟਾਈਮ ਬੋਲਾ ਹੀ ਆ। ਹਾਂਜੀ ਹਾਂਜੀ ਹਾਂਜੀ। ਵਾਹ ਜੀ ਵਾਹ, ਬੱਛੀ ਮਗਰ ਆ ਗਈ ਹੈ ਨਾ।
ਇਹਨੂੰ ਗਰਲੈਂਡੋ ਸਮਝ, ਇਹਨੂੰ ਸਾਹੀਵਾਲ ਸਮਝ, ਇਹਨੂੰ ਜਰਸੀ, ਉੱਥੇ ਵੱਜਣੀ ਉਸੇ ਕੁੰਡੇ ਨਾਲ।
ਹਾਂ, ਬੜਾ ਨੇੜੇ ਥਾਂ ਤੁਹਾਨੂੰ ਮੈਂ ਚੈੱਕ ਕਰਾ ਦੇ ਇੱਕ ਇੱਕ
ਤੇ ਇੱਧਰ ਵਿਖਾ ਦੇ ਬਹੁਤ ਥਾਂ ਆ ਥਣ ਚਾਰੇ ਤੇ ਆਹ ਬਿਜਲੀ ਘਰ ਬਣਿਆ ਹੈ।
ਹਾਂ, ਵਾਕਈ ਬੇਲੀ ਗੱਲ ਇਹ ਬਿਲਕੁਲ।
ਚੁਆਈ ਸੰਦੀਪ ਸਿੰਘ ਇਹ ਨਹੀਂ ਉਧਰੋਂ ਧਾਰ ਮਾਰਤੀ ਤੇ ਇਧਰੋਂ ਵੀ ਮਾਰੀ ਜੋ ਭਾਵੇਂ, ਠੀਕ ਹੈ।
ਹਾਂ ਹਾਂ, ਇਹ ਇੱਧਰ ਬਾਜੂ, ਬਿਲਕੁਲ ਬਿਲਕੁਲ ਜੀ।
ਸੰਦੀਪ ਸਿੰਘ ਬਹੁਤਾ ਵੱਡਾ ਮੁੱਲ ਨਹੀਂ ਕਰਨਾ, ਨਿੱਕਾ ਨਿੱਕਾ ਭਾਅ ਤੇ ਨਿੱਕਾ ਨਿੱਕਾ ਮੁੱਲ, ਮੁੱਲ ਭਾਵੇਂ ਸੱਤਰ ਕਰਾ ਲਾ। ਇੱਕ ਕਹਿੰਦਾ ਸੀ ਕਦੀ ਸੱਤਰ ਕਰਦੇ ਕਦੀ ਅਸੀਂ, ਗੁਰੂਆ ਵਪਾਰ ਲੈਣਾ ਸਾਡੇ ਕੋਲ ਤੇ ਮੈਂ ਤੇ ਘੱਟ ਮੰਗੇ ਹੀ ਜਾਂਦੇ, ਸਾਨੂੰ ਆਦਤ ਪਈ ਪੁਰਾਣੀ ਹੈ।
ਆ ਇਹ ਘੱਟ ਨਾ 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 ਨਾ। ਹਾਂ,
ਮੁੱਲ ਸੱਤਰ ਪੈਂਹਠ ਦੀ ਦੇ ਦਈਏ।
ਚਲੋ ਠੀਕ ਆ।
ਨਹੀਂ ਸੰਦੀਪ ਸਿੰਘ, ਇੱਥੇ ਨਹੀਂ ਠੀਕ ਹੋਣੀ, ਇੱਥੇ ਜੈਸ ਨੂੰ ਜਿਹੜੀ ਸੱਠ ਹਜ਼ਾਰ ਦੀ ਵੈੜ ਦੇਣੀ ਆ, ਪਾਉਣ ਨੂੰ ਵੱਧ ਵੀ ਪਾ ਦਿੰਦੇ ਤਾਂ ਵੀ ਵਿਕਦੀ ਵੀਹ ਕਿਲੋ ਵਾਲੀ ਆ।
ਅੱਛਾ ਚਲੋ ਜਾਣ ਦੋ। ਨਹੀਂ ਨਹੀਂ ਠੀਕ ਆ, ਸੱਠ ਹਜ਼ਾਰ ਦੀ
ਅੱਜ ਤੇਰਾਂ ਕਿਲੋ ਬੋਲਾ ਚੋਕੇ ਲੈ ਜੇ, ਵੀਹ ਕਿਲੋ ਉਹਦੇ ਕੋਲ ਦੇਣਾ ਜਿਹੜਾ ਇਹਨੂੰ ਗਾੜੀ ਖਲੋਊਗਾ ਵੀ ਆ ਮੈਂ ਪਾਤੀ ਖਾਲ, ਕਦੀ ਚੌਕਰ ਕਦੀ ਫੀਡ ਕਦੀ ਵੰਡ ਰਿੱਝਾ।
ਬਸ ਬਸ ਬਸ। ਹਾਂ,
ਤੇ ਜੇ ਵੀਹ ਕਿਲੋ ਮੇਰੇ ਵਾਂਗੂ ਚੋਊ ਵੀ ਮਗਰਲੇ ਬੰਨੇ ਖਲੋਤਾ ਸਾਡੇ ਮੁੰਡੇ ਵਾਂਗੂ ਐ ਜੈਂਟਲਮੈਨ ਬਣ ਕੇ, ਤੇ ਵੀਹ ਕਿਲੋ ਦੇ ਦੇ, ਉਹ ਫੇਰ ਇਹਨੇ ਦਸ ਕਿਲੋ ਨਹੀਂ ਦੇਣਾ।
ਨਹੀਂ ਨਹੀਂ ਦਾ ਨਾ ਬਸ ਬਿਲਕੁਲ।
ਇਹ ਬਾਰਾਂ ਤੇਰਾਂ ਕਿਲੋ ਉਹ ਚੱਕਰ ਚ ਆ ਵੀ ਜਿਹੜਾ ਇਹਦੇ ਦੁਆਲੇ ਦੁਆਲੇ ਫਿਰਨੇ। ਕੱਲ ਦੀ ਸੂਈ ਕੋ ਚੁਆਈ ਇੱਕ ਨੰਬਰ, ਸੀਲ ਪੂਰੀ।
ਕੱਲ ਦੀ ਸੀ। ਇਹ ਬੱਚਾ ਬਹੁਤ ਸੇ ਬੱਚੀ ਆ।
ਸੰਦੀਪ ਸਿੰਘ, ਵੱਛੀ ਦਿੱਤੀ ਹੁੰਦੀ ਫਿਰ ਤੇ ਨਾਂ ਦੀ ਗੱਲ ਹੀ ਅਸੀਂ ਹੋਰ ਕਰੀ ਜਾਣੀ ਸੀ, ਤੇ ਫਿਰ ਤੇ ਡੈਨਮਾਰਕ ਸ਼ੈਨਮਾਰਕ ਪਰੇ ਨੂੰ ਕਰੀ ਪੁੱਤ, ਕਈ ਕੁਝ ਕਰੀ ਜਾਣਾ ਸੀ, ਵਪਾਰੀ ਕਰੀ ਜਾਂਦੇ ਦੇ ਕੇ।
ਓਹੋ, ਅੱਛਾ, ਕਈ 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 ਕਰੀ ਜਾਣਾ ਜੀ। ਲੈ
ਚਾਰ ਦੰਦ ਵੱਛੀ ਸੰਦੀਪ ਸਿੰਘ ਗਰਲੈਂਡੋ ਚ ਆਉਂਦੀ ਆ, ਪਰ ਮੈਨੂੰ ਨਹੀਂ ਗਰਲੈਂਡੋ ਚ ਤੇ ਜਾਮ ਹੋ ਜੂ, ਜਾਮ ਜਾਮ ਹੋ ਜੂ ਜਿੱਥੇ ਹੱਥ ਫੇਰ ਦਾਂਗੇ।
ਪਹਿਲਾ ਸੂਆ, ਚਾਰ ਦੰਦ ਵੱਛੀ ਗੱਲ ਹੈ। ਹਾਂਜੀ ਹਾਂ ਹਾਂ, ਜਾ ਵਾਕਈ ਜਾਮ ਵਾਲਾ ਕੰਮ ਹੈ ਜੀ।
ਹੈ ਹੈ ਗਰਲੈਂਡੋ ਕਿ ਨਹੀਂ?
ਬਿਲਕੁਲ ਬਿਲਕੁਲ।
ਹੁਣ ਇਹ ਵੀ ਨਹੀਂ ਗਰਲੈਂਡੋ ਤੇ ਮੈਨੂੰ ਨਹੀਂ ਜੇ ਪਤਾ।
ਆ
ਮੁੱਕ ਦੀ ਗੱਲ ਇਹੋ ਹੀ ਆ। ਖਲੋਣ ਦੇ ਕਾਕਾ ਮਾੜੀ ਜੀ ਗਾੜੀਆਂ ਝੱਲ ਕੇ ਵੀ ਰੱਖਿਆ ਕਰੋ ਨਾ, ਮੇਰੇ ਵੱਲ ਕੀ ਵੇਖੀ ਜਾਂਦੇ ਜੇ।
ਨਹੀਂ ਠੀਕ ਹੈ ਜੀ। ਆ ਜਾਓ, ਮਾੜਾ ਮੂੰਹ ਮੈਂ ਚੈੱਕ ਕਰਾ ਦਿਓ।
ਲੋ ਜਾ ਆ ਸੰਦੀਪ ਸਿੰਘ, ਉਦਾਂ ਨਹੀਂ ਕਹਿਣ ਨੂੰ ਚਾਰ ਦੰਦ ਪਿਓਰ, ਉਦਾਂ ਹੀ ਨਹੀਂ ਕਿ ਜਿਹੜਾ ਖੀਰੀ ਆ, ਸਾਰੇ ਮੇਰੇ ਵਾਂਗੂ ਦੰਦ ਉਖੜੇ ਤੇ ਖੀਰੀ ਆ।
ਚਾਰ ਦੰਦ ਠੀਕ ਆ। ਨਹੀਂ ਠੀਕ ਹੈ, ਚਾਰ।
ਆ ਲੈ ਠੀਕ ਆ ਦੀਪ ਸਿੰਘ, ਇੱਧਰ ਵੇਖ, ਸੀਲ ਨਹੀਂ ਵੱਛੀ ਤੇ ਮੈਨੂੰ ਮਤਲਬ ਨਹੀਂ, ਜਿਹੜਾ ਲੱਤ ਮਾਰਦੀ ਉਹ ਮੇਰੇ ਰੁਪਈਏ ਦੀ ਵੀ ਨਹੀਂ ਜਾਣਦੇ ਪਤਾ।
ਹਾਂ ਹਾਂ, ਸੀਲ ਮੈਂ ਉਹ ਪਤਾ ਹੀ ਹੈ ਜੀ। ਚਲੋ ਲੈ ਚਲੋ ਜੀ।
ਇਹ ਸੰਦੀਪ ਸਿੰਘ ਮਿਕਸ ਹੋਵੇ, ਗਰੈਂਡੋ ਹੋਵੇ, ਫਰਲੈਂਡੋ ਹੋਵੇ, ਸ਼ਾਹੀ ਹੋਵੇ, ਐਚ ਐਫ ਜੋ ਵੀ ਹੈ ਤੁਹਾਡੇ ਸਾਹਮਣੇ। ਬੱਚਾ ਦਿੱਤਾ ਜਿਹਨੇ ਵੱਛਾ, ਦੁੱਧ ਇਹਦੇ ਕੋ ਹੋਣ ਜਿਹੜਾ ਬਾਰਾਂ ਚੌਦਾਂ ਕਿਲੋ ਬੋਲਾ ਹੋਊਗਾ।
ਹਾਂਜੀ ਹਾਂਜੀ। ਹਾਂ
ਕੱਲ ਦਾ ਹੀ ਮਾਲ ਤਕਰੀਬਨ ਸਾਰਾ ਸੂਇਆ ਹੁੰਦਾ, ਤੇ ਜਦੋਂ ਸਾਰਾ ਮਾਲ ਕੱਲ ਦਾ ਸੂਇਆ ਆਪਾਂ ਸਾਫ਼ ਨਹੀਂ ਕਰਦੇ, ਹਰ ਬੰਦੇ ਨੂੰ ਪਤਾ ਵੀ ਉਸੇ ਵੇਲੇ ਗਾਂ ਸਾਫ਼ ਕਰਕੇ ਬਿਮਾਰ ਨਹੀਂ ਕਰਨੀ।
ਹਾਂਜੀ ਹਾਂਜੀ। ਨਹੀਂ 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 ਕਰਦੇ, ਬਿਲਕੁਲ ਜੀ।
ਤੇ ਕਈ ਭੈਣ ਭਰਾ ਛੇਤੀ ਨੇ ਕਹਿੰਦੇ ਵੀਹ ਕਿਲੋ, ਵੀਹ ਕਿਲੋ ਸੰਦੀਪ ਸਾਹਿਬ ਪੰਦਰਾਂ ਕੁ ਦਿਨਾਂ ਨੂੰ ਜਾ ਕੇ ਹੁੰਦਾ, ਫਿਰ ਸਾਨੂੰ ਸਮਝ ਨਹੀਂ ਆਉਂਦੀ ਵੀ ਇਹ ਮਾਂ ਪੁੱਤ ਆ ਕਿ ਮਾਸੀ ਭਣੇਵਾਂ ਆ।
ਹੂੰ ਹੂੰ ਬਸ ਬਸ ਬਸ, ਬਿਲਕੁਲ ਬਿਲਕੁਲ।
ਜਦੋਂ ਅਸੀਂ ਵੀਹ ਕਿਲੋ ਵਾਲੀ ਗਾਂ ਬਾਹਰੋਂ ਲੈਂਦੇ ਆ ਨਾ, ਬੜੀ ਸੋਚ ਸਮਝ ਕੇ ਲੈਣੀ ਪੈਂਦੀ ਵੀ ਮਾਸੀ ਭਣੇਵਾਂ ਕਿ ਮਾਂ ਪੁੱਤ ਆ।
ਹੂੰ ਹੂੰ ਹਾਂ
ਤਾਜ਼ੀ ਗਾਂ ਬੱਚੇ ਦਾ ਵਿਖਾਉਂਦੀ ਵੀ ਮੈਂ ਤਾਜ਼ੀ ਆ, ਤੇ ਜਿਹੜੀ ਗਾਂ ਨੂੰ ਵੀਹਾਂ ਦਿਨਾਂ ਦੀ ਸੂਈ ਉਹ ਨਹੀਂ ਪਤਾ ਲੱਗਦਾ, ਤੇ ਕਿਸੇ ਵੇਲੇ ਅਸੀਂ ਵੀ ਧੋਖਾ ਖਾ ਜਾਂਦੇ।
ਹਾਂਜੀ, ਨਹੀਂ ਲੱਗਦਾ, ਬਿਲਕੁਲ।
ਇਸ ਕਰਕੇ ਆਖੀਦਾ ਵੀ ਮਾਲ ਤਾਜ਼ਾ ਲਓ, ਦੁੱਧ ਕਰ ਦੂਗੀ। ਜਦੋਂ ਬਾਰਾਂ ਚੌਦਾਂ ਕਿਲੋ ਬੋਲਾ ਵਾ ਤੇ ਅਠਾਰਾਂ ਸਤਾਰਾਂ ਕਿਲੋ ਦੁੱਧ ਵੱਛੀ ਨੂੰ ਕੁਛ ਨਹੀਂ ਆਂਦਾ, ਤੇ ਜੇ ਕੋਈ ਇਹਨੇ ਵੀਹ ਪੰਜੀ ਦੇਣਾ, ਇੰਨੇ ਨਹੀਂ ਦੇਣਾ।
ਕਰ ਘਰ ਘਰ ਜਾਣਾ, ਘਰ ਜਾਣਾ, ਬਿਲਕੁਲ।
ਮੁੱਲ ਸੰਦੀਪ ਸਾਹਿਬ ਇਹਦਾ ਵੀ ਸੇਮ ਹੀ ਸੱਠ ਹੀ, ਠੀਕ ਆ।
ਸੱਠ ਹੀ, ਚਲੋ ਜਾਣ ਦੋ, ਚਲੋ ਠੀਕ ਕਰ ਦੇ, ਦੋ ਹਜ਼ਾਰ ਜਾਣ ਦੋ,
ਕੁਛ ਕਰਨੀ ਛੋਟ ਛਾੜ ਨਹੀਂ ਕਰ ਦਾਂਗੇ ਚੋ ਤਿੰਨ ਜਾਣ ਦੇ ਯਾਰ, ਹੈਂ ਨਹੀਂ ਯਾਰ ਇਦਾਂ ਨਾ ਕਰ, ਪਚਵੰਜਾ ਦੀ ਜਾਣ ਦੇ ਯਾਰ ਐਵੇਂ।
ਸਤਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਜਾਣ ਦੇ, ਪਚਵੰਜਾ ਜਾਣ ਦੇ, ਗੱਲ ਚੱਲਾਂ ਤੇ।
ਉਦਾਂ ਵੱਛੀ ਇਹ ਵੀ ਉਹ ਤੋਂ ਵੱਡੀ ਓ, ਪਰ ਇਹ ਰੇਟ ਆਪਾਂ ਲਈ ਉਹਨੇ ਨਹੀਂ ਤੇ ਉਹਨੇ ਨਹੀਂ ਪਾਉਣੀ ਜਿਹੜੇ ਹਿਸਾਬ ਨਾਲ ਲਈ।
ਹਾਂ ਬਸ ਠੀਕ ਹੈ।
ਸੰਦੀਪ ਸਾਹਿਬ ਤੋਹਫਾ ਇਹ ਛਹਿ ਗਿਆ, ਇਹ ਟਹਿ ਗਿਆ, ਇਹ ਫਹਿ ਗਿਆ, ਮੈਨੂੰ ਨਾਂ ਨਹੀਂ ਆਉਂਦੇ ਕੋਣ।
ਬੱਚੀ ਆ ਗਈ ਨਾ?
ਮਗਰ ਵੱਛੀ ਆ, ਚੌਂ ਪੰਜਾਂ ਦਿਨਾਂ ਦੀ ਵੱਛੀ, ਵੇਲਾ ਵੀ ਕਿੰਨਾ ਕੁ ਬੰਦਿਆਂ ਦੁੱਧ ਪਿਆਇਆ ਹੋਊ।
ਹਾਂ ਹਾਂ
ਬਹੁਤ ਚੰਗੇ ਇਲਾਕੇ ਜਦੋਂ ਚੰਗੇ ਰਿਕਾਰਡ ਚੋਂ ਵੱਛੀ ਗਾਂ ਲਈ ਆ।
ਹੂੰ ਪੂਰੀ ਪਲੀ ਹੈ। ਤੇ ਹੋ ਸਾਹਿਬ ਗਾਂ ਕਿਹੜਾ ਮਾੜੀ ਆ, ਗਾਂ ਦੱਸੀ ਆ ਨਾ,
ਹੈਂ ਦੀਪ ਸਿੰਘ ਵੀਹ ਕੁ ਕਿਲੋ ਬੋਲਾ ਹੋਊਗਾ।
ਇਸ ਟਾਈਮ ਵੀਹ ਕਿਲੋ ਬੋਲਾ।
ਹਾਂ ਬੋਲਾ ਲਾ ਲਓ, ਦੁੱਧ ਲਾ ਲਓ, ਨਾੜੂ ਟੁੱਟ ਗਿਆ ਪੰਜਾਂ ਚੌਂ ਦਿਨਾਂ ਦੀ ਸੂਈ, ਅਗਲਾ ਕਹਦੇ ਨਹੀਂ ਤੂੰ ਨਾੜੂ ਹੈ ਨਹੀਂ, ਤੇ ਮੈਂ ਕਿਹੜਾ ਮੁੜ ਕੇ ਫੈਵੀਕਵਿਕ ਨਾਲ ਜੋੜਦੇ ਫਿਰਨਾ।
ਹਾਂ ਉਹਦਾ ਇੱਧਰ ਵਹਾ, ਮੈਂ ਨਾਲੇ ਥੋੜਾ ਚੈੱਕ ਕਰਾਂ ਮਾੜਾ।
ਇਹ ਆ ਬਿਜਲੀ ਘਰ ਵਿਖਾਈ ਯਾਰ ਪੁੱਤ ਓਏ। ਤੇ ਚਵਾਈ ਸੰਦੀਪ ਸਿੰਘ ਵਾਹਿਗੁਰੂ ਦਾ ਨਾਂ ਹੀ, ਵੇਖੀ ਫਿਰ ਧਰਤੀ ਪਾੜਾ
ਹਾਂ ਹਾਂ ਪਾੜੋ, ਚਲੋ ਜੀ ਠੀਕ ਆ।
ਹੈਂ ਪਾੜਦੀ।
ਹੂੰ
ਇਹ ਥੋੜਾ ਫੌਜੀ ਕੋ ਗਾਂ ਖੜੀ ਤੇ ਭੂਰ ਮਾਰੂਗੀ, ਲੱਤਾਂ ਮਾਰੂਗੀ, ਛੱਟਾਂ ਮਾਰੂਗੀ, ਇੱਕ ਵਿੰਗੀ ਜਾਊਗੀ, ਇੱਕ ਸਿੱਧੀ ਜਾਊਗੀ।
ਹਾਂ ਨਹੀਂ ਠੀਕ ਆ।
ਮੈਨੂੰ ਕਈ ਕਹਿੰਦਾ ਤੂੰ ਸਾਡੀ ਗਾਂ ਫੇਲ ਕਰ ਗਿਆ, ਮੁੜ ਕੇ ਆਏ ਫਲਾਣੇ ਨੇ ਲੈ ਲਈ ਤੇ ਲੈ ਲੈ, ਮੈਨੂੰ ਕੀ ਅਸਰ ਆ, ਮੈਂ ਕਰਤੀ ਫੇਲ।
ਹਾਂ ਹਾਂ ਨਾ ਨਾ ਘਰ ਤੇ ਫਿਰ
ਜਿਹੜਾ ਮੇਰੇ ਦਿਮਾਗ 'ਚ ਆਇਆ ਵੀ ਨਹੀਂ ਮਾੜਾ ਜਿਹਾ ਨੁਕਸ ਆ, ਮੈਂ ਕੱਲ ਹੀ ਕਿਸੇ ਗਾਹਕ ਨੂੰ ਮਾਰਨਾ ਹੈ।
ਹਾਂ ਨਾ ਮੇਰੇ ਪੈਸੇ ਦੇਣੇ ਅਕਸਰ ਜੀ, ਪੈਸੇ ਦੇਣੇ
ਮੇਰੇ ਨਾਲ ਗਾਂਧੀ ਹੁੰਦਾ, ਗਾਂਧੀ ਬੜਾ ਸਿਆਣਾ, ਉਹ ਆਂਦਾ ਨਾ ਗਲਤ ਕੰਮ ਕਰਨਾ ਹੀ ਨਹੀਂ।
ਕਰ ਪੈਸੇ ਦੇਣੇ ਕਿ ਨਹੀਂ?
ਹੈਂ ਗਾਂਧੀ ਨਾਲ ਹੁੰਦਾ।
ਗੱਲ ਸਹੀ ਹੈ ਜੀ, ਗਾਂਧੀ ਨਾਲ ਹੁੰਦਾ।
ਮੈਨੂੰ ਬੰਦੇ ਪੁੱਛਦੇ ਗਾਂਧੀ ਕਿਹੜਾ, ਮੈਂ ਕਿਹਾ ਦੱਸਾਂਗਾ ਤੁਹਾਨੂੰ ਕਿਸੇ ਦਿਨ।
ਹਾਂ ਫੋਟੋ ਖਿੱਚੀ ਇਹਦੀ, ਇੱਥੇ ਫੋਟੋ ਖਿੱਚੀ ਜੀ, ਫੋਟੋ ਵਾਲਾ ਹੁੰਦਾ ਜੀ ਜੋ ਕੋਈ ਚੰਗੀ ਫੋਟੋ ਖਿੱਚਦੇ।
ਦੀਪ ਸਿੰਘ ਵੇਖ
ਹਾਂਜੀ ਹੂੰ ਬਣ ਗਈ ਪੂਰੀ ਜੀ।
ਬਣਦੀ ਗੱਲ, ਹਾਂ ਕੋਈ ਕਮੀ ਪੇਸ਼ੀ ਇਹ 'ਚ ਵੀ ਕੋਈ ਕਮੀ ਹੈਗੀ ਤਾਂ ਦੱਸ।
ਹੋਰ ਇਹਦੇ ਫੋਟੋ
ਹੁਣ ਵੱਜੀ ਮਸ਼ਕ ਕਿ ਨਹੀਂ?
ਪੂਰੀ ਪੂਰੀ।
ਦੁੱਧ ਸੰਦੀਪ ਸਿੰਘ ਸਤਾਈ ਅਠਾਈ ਕਿਲੋ ਤੀਹ ਕਿਲੋ ਦੇਣ ਵਾਲੀ ਗਾਂ ਵਾ, ਵੱਡੇ ਜੋੜਾਂ ਦੀ ਗਾਂ ਵਾ।
ਹੂੰ
ਅਜੇ ਚਲੋ ਤਾਜੀ ਸੂਈ ਆ, ਹੁਣ ਵੀਹ ਕਿਲੋ ਹੋਏ ਤੇ ਤੁਸੀਂ ਆਪ ਸਿਆਣਾ ਵੀ ਹਫਤੇ ਨੂੰ ਗਾਂ ਨੇ ਅਠਾਈ ਤੀਹ ਕਿਲੋ ਦੇਣਾ ਹੀ ਦੇਣਾ।
ਹੂੰ
ਤੇ ਮੁੱਲ ਸੰਦੀਪ ਸਿੰਘ ਇਹਦਾ ਵੀ ਕੋਈ ਸਵਾ ਨਹੀਂ, ਕੋਈ ਡੇਢ ਨਹੀਂ, ਲੱਖ ਦੀ ਪੂਰੇ ਦੀ ਦੇ ਦਈਏ,
ਕਰ ਦੋ ਜਾਨੀ ਛੋਟ ਛੜ ਹੁੰਦੀ ਆ,
ਜਿੰਨੀ ਕਰਾਉਣੀ ਕਰਾ ਲਾ ਯਾਰ, ਤੈਨੂੰ ਨਹੀਂ ਨਾ।
ਪੰਜ ਕਰ ਦੋ, ਜਾਣ ਦੋ ਪਚਾਨਵੇਂ ਹਜ਼ਾਰ ਦੀ ਲੈ
ਠੀਕ ਹੈ, ਪਚਾਨਵੇਂ ਪਚਾਨਵੇਂ ਹਜ਼ਾਰ ਦੀ ਵੈੜ, ਪਰ ਗਾਂ ਵੇਖ ਲਾ, ਬਣਦੀ ਗੱਲ ਹੈ।
ਪੂਰੀ ਬਣ ਗਈ ਵੇਖ ਮੈਂ ਨਹੀਂ ਐਂਡ।
ਦੀਸੇ ਆ ਜੇ ਨਾ ਗਾਵਾਂ, ਇਹਨੂੰ ਇੰਨਾ ਗੋਹਾ ਸੀ, ਜੇ ਇਹਨੂੰ ਪਿਛਲੀ ਵੀਡੀਓ ਵਿਖਾਈਆਂ ਕਿਸੇ ਨੇ ਪਛਾਣਨੀ ਨਹੀਂ, ਪਰ ਆਂਦੇ ਸੁਨਿਆਰਾ ਜਿਹੜਾ ਸੋਨਾ ਪਛਾਣੀ, ਸਾਨੂੰ ਪਤਾ ਇਹ ਗਾਂ ਬੜੀ ਚੰਗੀ।
ਹਾਂ ਅੱਛਾ ਹੂੰ
ਇਹਦੇ ਗੋਹਾ ਇਹਦਾ ਅੰਤ ਹੀ ਨਹੀਂ ਹੈਗਾ। ਇਹਨੂੰ ਰਾਤੀ ਵੀ ਨਵਾਇਆ ਜੇ, ਨਹੀਂ ਤਾਂ ਰਾਤੀ ਨਹੀਂ ਇਹਨੂੰ ਆਂਦੇ ਗਿੱਲਾ ਗਰਮ ਪਾਣੀ ਲੈ ਕੇ ਇਹਨੂੰ ਸਾਰੀ ਨੂੰ ਸਰਫ ਘੋਲ ਕੇ ਉੱਤੇ ਪਾਈ ਤੇ ਫੇਰ ਗੋਹਾ ਲੱਥਾ।
ਹਾਂ ਹਾਂ ਆ ਫਿਰ ਫੁੱਲ ਕੇ ਫੁੱਲ ਜਾਣਾ ਗਵਾ ਹਨਾ।
ਆਹ ਵੇ ਅਜੇ ਵੀ ਲਾਉਂਦਿਆਂ ਲਾਉਂਦਿਆਂ ਤਾਂ ਵੀ ਚਟਾਕ ਪਏ, ਇੰਨਾ ਗੋਹਾ ਹੈ।
ਹਾਂ ਆ ਵਾਹ
ਜਿਸ ਬਿਲਕੁਲ ਹਾਂ ਨਾ, ਤੇ ਬੱਚਾ ਬਹੁਤ ਪਿਆਰਾ, ਮਗਰ ਵੱਛੀ ਜੇ ਵੇਖ ਲਓ ਵੀ ਹੈ ਟੌਪ ਦੀ।
ਵੱਛੀ ਮਗਰ ਆ ਗਈ। ਚਲੋ ਟੌਪ ਟੌਪ ਤੇ ਠੀਕ ਹੈ।
ਆਹ ਵੇ ਆਹ ਚੀਜ਼ ਹੁੰਦੀ ਵੱਛੀ ਦੇ ਆਂਦੇ ਜਿਹੜੀ ਆਹ ਹੈ ਵੱਛੀ, ਵੱਛੀ ਉਹ ਹੁੰਦੀ। ਚਲੋ ਸੰਦੀਪ ਸਿੰਘ ਗੱਭਣ ਗਾਂ ਹੈ ਵੀ ਅਠਾਈ ਤੀਹ ਕਿਲੋ ਵਾਲੀ।
ਤੇ ਆਹ ਫੋਸਾ ਲੈ ਵੀ ਮਾੜੇ ਫੇਸ ਕੁਆਲਿਟੀ ਦਿਖਾ ਰਹੇ ਆ ਵਿਖਾ।
ਪਰੇ ਪੁੱਤ ਪਰ ਚੱਲ, ਡਰਦੀ ਬੜਾ।
ਲਓ ਜੀ।
ਇਹ ਪਾਉਣੀ ਨਹੀਂ ਸੰਦੀਪ ਸਾਹਿਬ, ਮੈਂ ਘੱਟ ਇਰਾਦਾ ਨਹੀਂ ਵੀ ਸਵਾ ਕੇ ਪਾਉਣੀ ਆ।
ਹਾਂਜੀ।
ਇਹ ਮੈਂ ਕਿਸੇ ਬੰਦੇ ਕੋਲ ਲਈ, ਬੰਦੇ ਨੇ ਸਾਦੀਆਂ ਬਣੀ ਦਿੱਤੀਆਂ, ਪਰ ਉਹ ਹੁਣ ਇਹ ਸਰਦਾਰਾਂ ਦਾ ਨਹੀਂ ਪਾ ਦੀਆਂ ਇੱਕ ਵੀਡੀਓ 'ਚ, ਅਗਲੀ ਜੇ ਸੂਪੂਗੀ ਜੇ ਨਾ ਵਿਕੂ ਸਾਡੀ ਤੇ।
ਹੂੰ ਹਾਂਜੀ ਹਾਂਜੀ ਹਾਂਜੀ
ਹੈਂ, ਖਲੋਣ ਦੇ ਕਾਕਾ ਮਾੜੀ ਜੀ।
ਮਾੜਾ ਦਿਖਾ ਦੇ।
ਹੈ ਸੰਦੀਪ ਸਿੰਘ, ਇਹ ਵੀ ਬਿਜਲੀ ਘਰ ਹੀ ਆ ਤੇ ਭਾਵੇਂ ਇਹਦੀਆਂ ਬੈਠੇ ਤੇ ਧਾਰਾਂ ਮਾਰ ਜੋ ਲੈ ਗੱਬਣ ਗਾਂ ਫੌਜੀ ਦੀਆਂ ਧਾਰਾਂ ਅਜੇ ਲੈ ਵੱਜਦੀ ਧਾਰ ਉਦਾਂ ਹੀ ਰੂੰ ਵਰਗੀ ਆਊ।
ਹਾਂ ਹਾਂ ਨਹੀਂ ਠੀਕ ਹੈ ਪੁੱਤ, ਬਾਦੀ ਰੂਹ ਮਰ ਗਈ ਹੈ ਬਿਲਕੁਲ।
ਹੈ ਇਹ ਥੋੜਾ ਵੀ ਕੋਈ ਉਦਾਂ ਹੀ ਕੁਰਲ ਬੁਰਲੀ ਤੁਰੀ ਫਿਰੇ। ਚੱਲ ਘੁਮਾ ਦੇ ਪੁੱਤ, ਵਿਖਾ ਦੇ ਮੂੰਹ।
ਕਮਾਲੋ ਜੀ, ਬੜਾ ਮੂੰਹ ਮਰ ਹਾਸ਼ਮ।
ਬਹੁਤ ਨਸਲ ਸੰਦੀਪ ਸਿੰਘ, ਡਰਦੀ ਥੋੜਾ ਜਿਹਾ, ਘਰੋਂ ਨਹੀਂ ਕੱਢੀ, ਬਰੀਡ 'ਚ ਬਹੁਤ ਜ਼ਿਆਦਾ ਹੈ।
ਹੂੰ ਚਲੋ ਫਤਿਹ, ਕਿੰਨੇ ਕਰ ਦੋ ਤੁਹਾਡਾ ਸੰਤੋ ਜੀ?
ਸੰਦੀਪ ਸਿੰਘ, ਉਹਨਾਂ ਦੀ ਜ਼ਬਾਨੀ ਆ ਵੀ ਸਤਾਈ ਅਠਾਈ ਕਿਲੋ ਚੋਇਆ ਹੈ, ਤੇ ਮੇਰੀ ਜ਼ਬਾਨੀ ਆ ਪੰਜੀ ਕਿਲੋ ਦੁੱਧ ਹੀ ਬੜਾ ਹੁੰਦਾ ਹੈ।
ਸਤਾਈ ਅਠਾਈ ਕਿਲੋ ਬਿਲਕੁਲ ਜੀ। ਹਾਂ
ਪੰਜੀ ਅਠਾਈ ਕਿਲੋ ਦੁੱਧ ਦੇ ਦੇ ਤੇ ਨਜ਼ਾਰਾ ਹੀ ਵੱਖਰਾ।
ਹਾਂਜੀ ਬਿਲਕੁਲ ਜੀ।
ਐਵੇਂ ਮੈਂ ਤੈਨੂੰ ਗੱਪਾਂ ਗੁੱਪਾਂ ਮਾਰ ਕੇ ਕਹਦਾ ਨਹੀਂ ਇਹਨੇ ਤੀਹ ਦੇਣਾ, ਇਹਨੇ ਪੈਂਤੀ ਕਰ ਦੇਣਾ, ਤੀਹ ਪੈਂਤੀ ਕਰ ਦਿੰਦੀਆਂ ਉਦਾਂ, ਪਰ ਆਪਣੇ ਕੋਲ ਨਹੀਂ ਹੁੰਦਾ, ਐਵੇਂ ਗੱਪਾਂ ਮਾਰਦੀਆਂ।
ਬਸ ਬਸ
ਤੀਹ ਪੈਂਤੀ ਕਿਲੋ ਫਿਰ ਉੱਥੋਂ ਮਿਲਣੀਆਂ ਮੇਲੇ ਮੂਲੇ ਚੋਂ, ਹੈਂ ਪੀਡੀਐਫ ਵਾਲਾ, ਜਾਂ ਫਿਰ ਖਰਚੋ ਚਾਰ ਪੰਜ ਲੱਖ ਰੁਪਈਆ।
ਮਿਲੇ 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 ਪੀੜੇ ਮਿਲ। ਹਾਂ ਬਿਲਕੁਲ ਹਾਂਜੀ।
ਦੀਸਾ ਇਹਦਾ ਵੀ ਸੇਮ ਹੀ ਕਰਦੀ ਹੈ।
ਪਚਾਨਵੇਂ ਠੀਕ ਆ।
ਨਹੀਂ ਠੀਕ, ਵੇਖ ਲਾ,
ਚਲੋ ਨੱਬੇ ਜਾਣ ਦੋ।
ਹੈਗੀ ਨੱਬੇ ਦੀ ਕਿ ਨਹੀਂ ਹੈਗੀ?
ਹੈਗੀ ਮੈਨੂੰ ਲੱਗਦਾ ਕਿ ਨਹੀਂ ਹੈਗੀ।
ਹੈਂ, ਪਚਾਸੀ ਹਜ਼ਾਰ ਦੀ ਐਰਕਾ, ਅਗਲੀ ਵਾਰੀ ਲੱਖ ਦੀ।
ਚੱਲ ਜਾਣ ਦੋ। ਚਲੋ ਬਸ ਠੀਕ ਹੈ ਜਿਹੜਾ ਗੱਬੜ।
ਮੁੰਡਾ ਭਾਈ ਮੇਰੇ ਨਾਲ ਲੜ ਪਏ।
ਲਓ ਜੀ ਪਚਾਸੀ ਹਜ਼ਾਰ ਐਤਕੀ ਆ ਤੇ ਅਗਲੀ ਹੈਗੀ ਲੱਖ ਦੀ ਜੋ ਤਿਆਰ ਹੈ ਸੂਪੀ ਦੇ।
ਲੱਖ ਦੇ ਜੇ ਸੂਪੀ ਤੇ, ਸਿੱਧੀ ਗੱਲ ਜੇ, ਆਪਣੀਆਂ ਗੱਲਾਂ ਸਪਸ਼ਟ ਆ।
ਚੱਲ ਅੰਦਰ ਚਲੋ ਤੇ ਆ।
ਕੱਲ ਦੀ ਸੂਈ ਸੰਦੀਪ ਸਿੰਘ ਮਨੇਰ ਦੀ ਗਾਂ, ਤੇ ਗਾਂ ਕੋ ਬੋਲਾ ਖਲੋ ਜਾ ਪੁੱਤ ਖਲੋ ਜਾ, ਉਧਰ ਵਾਲੇ ਕੰਮ ਕਰ ਦੇਣ ਲੱਗੀ, ਫੇਰ ਪੂਛ ਚੁੱਕ ਲਈ ਇਹਨੇ, ਸਾਰੀ ਵੀਡੀਓ ਪੂਛ ਚੁੱਕੀ ਜਾਣੀ, ਉਹ ਸ਼ਾਰਟ ਤੋਂ ਬਾਅਦ ਤਾਂ
ਅੱਛਾ ਖੁਸ਼ ਹੋ ਉਹਦੇ ਭੁਲੇਖਣੇ ਪੈ ਗਿਆ।
ਆ ਆਹ ਦਿੱਤਾ ਤੂੰ ਉਦਾਂ ਹੀ। ਚੱਲ ਦੀਪ ਸਿੰਘ, ਕੱਲ ਦੀ ਸੂਈ ਸਵੇਰੇ ਸਵੇਰ ਦੀ, ਤੇ ਗਾਂ ਨਾ ਸਾਂਭੀ ਬੜੀ ਕਿਸੇ ਬੰਦਿਆਂ ਨੇ ਨਾ, ਸੇਵਾ ਕੀਤੀ ਜ਼ਿਆਦਾ, ਪਰ ਫਿਰ ਵੀ ਗਾਂ ਕੋ ਪੰਦਰਾਂ ਕਿਲੋ ਬੋਲਾ ਹੋਊ ਕੱਲ ਦੀ ਸੂਈ ਕੋ।
ਚੱਲਣ ਦੇ। ਹਾਂਜੀ ਅੱਛਾ ਹਾਂ ਅੱਛਾ
ਇਹਦਾ ਨਹੀਂ ਕਰਮਾਂ ਵਾਲੀ ਦਾ ਮਗਰੋਂ ਦੁੱਧ ਮੁੱਕਦਾ, ਮੈਨੂੰ ਨਹੀਂ ਪਤਾ ਕਿਹੜੀ ਫੈਕਟਰੀ ਲੱਗੀ ਆ।
ਹਾਂਜੀ ਹਾਂਜੀ ਹਾਂਜੀ
ਹੈਂ, ਇਹ ਨਸਲ ਬਹੁਤ ਜ਼ਿਆਦਾ ਚੰਗੀ ਸੀ ਸੰਦੀਪ ਜੀ, ਤੇ ਹੈਗੀ ਕਿਸੇ ਕੋ ਮੇਰੇ ਵਰਗੇ ਕੋਈ ਚਿੱਟੇ ਲੀੜੇ ਪਾ ਸਾਡੇ, ਤੇ ਜਦੋਂ ਆਇਆ ਤੇ ਰੁੱਗ ਪਾ ਤੇ ਨਹੀਂ ਤੇ ਨਾ ਸਹੀ।
ਹਾਂ ਹਾਂ ਨਹੀਂ ਠੀਕ ਹੈ ਫਤਿਹ।
ਹੈ
ਚੁਆਈ ਵੱਲੋਂ ਹੁਣ ਤੁਹਾਡਾ ਪਸ਼ੂ ਹੁਣ ਦਿਖੀ ਜਾਂਦਾ ਹੁਣ ਨਾ ਕਹਿ ਨਹੀਂ ਲੋਟ ਨਹੀਂ ਨਹੀਂ
ਕਹਿਣ ਦੀ ਲੋੜ ਹੈਗੀ, ਜਿੱਥੇ ਮਰਜ਼ੀ ਘੱਲ ਦੇ ਲੈ, ਹੈ ਭਾਵੇਂ ਡੰਗਰਾਂ ਲਾਗੇ ਘੱਲ ਦੀਆਂ ਵਾ।
ਚੱਕਰ ਹੀ ਕੋਈ ਨਹੀਂ ਜੀ ਬਿਲਕੁਲ।
ਹੈ ਦੀਪ ਸਿੰਘ, ਗਾਂ ਦੇ ਦੂਗੀ ਦੁੱਧ ਪੰਜੀ ਛੱਬੀ ਕਿਲੋ।
ਹੂੰ ਆ ਦਿਖਾ ਦੇ।
ਅੱਗੋਂ ਪੁੱਤ ਬਹਾਨਾ ਵਿਖਾ ਦੇ, ਥੋੜੀ ਜਿਹੀ ਤੱਕ ਗਾਂ ਰੱਖਦੀ ਆ।
ਹਾਂਜੀ
ਆਪਾਂ ਜਿਹੜੀ ਗੱਲ ਉਹ ਖਰੀ, ਮੈਂ ਮੂੰਹ ਮੰਨ ਲਓ ਖਾ ਦੇ ਪੁੱਤ।
ਮਨ ਮੂੰਹ ਚੈੱਕ ਕਰਾ ਦੇ ਬਸ ਠੀਕ ਹੈ।
ਬਹੁਤ ਨਸਲ ਦੀ ਦੂਜੇ ਸੂਏ ਸੂਈ ਆ ਗਾਂ, ਕੱਲ ਦੀ ਆਈ ਸਾਡੇ ਕੋਲ, ਇਹ ਆਂਦੀ ਵੀ ਮੈਂ ਨਹੀਂ ਤੀਲਾ ਮੂੰਹ ਨਹੀਂ ਚੁੱਕਣਾ ਖੁਰਲੀ ਤੋਂ, ਪੱਠੇ ਨਹੀਂ ਖਾਣ ਵੜਦੀ।
ਹਾਂਜੀ ਹਾਂ ਹਾਂ ਬਿਲਕੁਲ ਜੀ।
ਇਹ ਹਫਤਾ ਕਿਸੇ ਚੰਗੇ ਬੰਦੇ ਕੋਲ ਚਲ ਗਈ, ਹਫਤੇ 'ਚ ਗਾਂ ਬਣਾ ਦੂਗਾ। ਜੇ ਚਾਰ ਚੂਰ ਵਾਲੇ ਕੋਲ ਚਲ ਗਈ ਫੇਰ ਤੇ ਗਾਂ ਲੋਖੇ ਤੋੜ ਦੂ, ਭਾਵੇਂ ਵੱਡੀਆਂ ਨੂੰ ਵੀ ਕੱਟ ਜੇ।
ਹਾਂ ਹਾਂਜੀ ਹਾਂਜੀ
ਹੁਣ ਵੀ ਇਹਦੇ ਕੋਲ ਤੇਰਾਂ ਚੌਦਾਂ ਚੋਣ ਦੀ ਤੇ ਤੈਨੂੰ ਮੈਂ ਦੱਸਤੀ ਆਵੇ ਲੈ, ਜੇ ਇਹਦੀ ਮਰਜ਼ੀ ਫੌਜੀ ਨੇ ਗਾਵਾਂ ਥੱਲੇ ਬੈਠੀ ਜੋ।
ਹਾਂ ਨਹੀਂ ਠੀਕ ਹੈ। ਹਾਂ ਠੀਕ ਹੈ।
ਇਹ ਚੋਣ ਚਾਣ ਨੂੰ ਨਹੀਂ ਕਹਿਣ ਦੀ ਲੋੜ।
ਹੂੰ
ਚੁਆਈ ਇੱਕ ਨੰਬਰ, ਬੱਚਾ ਤਾਜ਼ਾ। ਦੀਪ ਸਿੰਘ, ਪੈਂਹਠ ਹਜ਼ਾਰ ਦੀ ਵੈਟ ਦੇ ਦਈਏ,
ਕਰ ਦੋ ਜਿੰਨਾ ਹੁੰਦਾ ਚਲੋ ਜਾਣ ਦੋ ਸੱਠ ਹਜ਼ਾਰ ਜਾਣ ਦੋ ਬਿਲਕੁਲ।
ਸੱਠ ਦੀ ਦੇ ਦਾਂਗੇ ਯਾਰ। ਹਾਂ, ਬਸ ਤੇਰਾ ਮਾਨ ਤਾਨ ਕਰਾਂਗੇ, ਹੋਰ ਦੱਸ ਕੀ ਆਂਦਾ।
ਚਲੋ ਲਓ ਜੀ ਸੱਠ ਹਜ਼ਾਰ ਦੀ ਜਾਣ ਦੋ ਕਰਾਂ ਵੱਡੇ ਨਹੀਂ ਪੂਰੀ ਬਹੁਤ ਸੋਹਣੀ ਵੈੜ ਆ।
ਹਾਂ, ਵੱਡੀ ਗਾਂ ਸੰਦੀਪ ਸਾਹਿਬ, ਲੰਬਾਈ ਵੇਖ ਲਾ, ਆਹ ਉੱਥੋਂ ਲਾ ਕੇ ਇੱਥੋਂ ਤੱਕ ਮਿਲ ਲਾ ਕਿੱਡਾ ਲੰਬਾਈ ਆ, ਆ ਵੇਖ ਲਾ।
ਐਨਡੀਐਫ ਐਨਡੀਐਫ ਹੋਦਾ ਪੂਰੀ ਲੰਬਾਈ ਹੈ, ਪੂਰੀ ਲੰਬਾਈ।
ਹੈਂ, ਸਿਰਫ ਥੋੜੀ ਜਿਹੀ ਰੁੱਖੀ ਆ, ਜੇ ਰੁੱਖੀ ਨਾ ਹੁੰਦੀ ਆ ਸੂਈ ਆ, ਚਲੋ ਸੂ ਕੇ ਤੈਨੂੰ ਪਤਾ ਕੁਆਂਟਲ ਮਾਰ ਨਿਕਲਦਾ ਅੰਦਰੋਂ।
ਹੂੰ ਤੇ ਆ ਇਹ ਗੱਬਣ ਲੱਗਦੀ ਜੀ।
ਕੱਢ ਪੁੱਤ ਇਹਨੂੰ। ਇਹ ਗੱਭਣ ਸੰਦੀਪ ਜੀ,
ਲਓ ਜੀ ਇਹ ਗੱਬਣ ਵੈੜ ਹੈ, ਇਹ ਵੀ ਦਿਖਾ ਮੈਂ ਹੈ
ਸੰਦੀਪ ਸਿੰਘ ਜੂੜਾ ਆਂਦਾ ਮੁੰਡਾ, ਪਰ ਥੱਲੇ ਵੀ ਤੂਫਾਨ ਬੰਦੂ ਕਰਮਾਂ ਵਾਲੇ।
ਥੱਲੇ ਵੀ ਬੜਾ ਜੁਗਾੜ ਲੱਗਾ।
ਹੈਂ, ਇਹ ਨਹੀਂ ਵੀ ਨਿਰਾ ਜੂੜਾ ਹੀ ਆ, ਕਈ ਜੂੜਾ ਕਰਕੇ ਮੇਰੇ ਅੱਗੇ ਤੇ ਥੱਲੇ ਨਹੀਂ ਕੁਛ ਹੁੰਦਾ।
ਹਾਂ ਉਸ ਐਂਡੇ ਬਹੁਤ ਟੌਪ ਦੀ ਗਾਂ ਵਾ।
ਚੱਲ ਪੁੱਤ ਚੱਲ। ਹੈਂ, ਇਹ ਨਾ ਉਹ ਛਾਂਗਾਂ ਜਿਹੀਆਂ ਸੰਦੀਪ ਸਿੰਘ ਤਾਂ ਚੜ ਜਾਣੀਆਂ ਜੇ ਹੋਰ, ਉਹਦਾ ਨਾ ਕੋਈ ਟੈਨਸ਼ਨ ਲੈ ਨਾ।
ਹਾਂ ਬੜਾ ਖੜੋ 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 ਨੇੜੇ ਉਹ ਹਮੜਾ ਆ ਚੱਡਾ ਇੱਥੋਂ ਆ ਥਾਂ ਥੂ ਨਾ ਆ ਹਾਂ ਅਸਲ ਅਸਲ ਗੱਲ ਇਧਰ ਇੱਥੇ ਉਧਰ।
ਇਹ ਆਹ ਛੱਡ ਦੇ ਤੂੰ, ਇਹਨਾਂ ਨੂੰ ਛੱਡ ਦੇ ਤੂੰ, ਖਲੋਣ ਦੇ ਯਾਰ, ਤੂੰ ਖਲੋਤੀ ਨਹੀਂ ਗਾ। ਇੱਧਰ ਵੇਖ ਚੀਜ਼, ਥਾਣ ਵੇਖ ਕੀ ਲੱਗਾ।
ਆ ਮੈਂ
ਆਹ ਜੇ ਛੱਡ ਹੀ ਦੇ ਤੇ ਢੱਕੇ ਜਾਣੇ ਦਿਹਾੜੀ ਡੰਗ ਨੂੰ ਗੇ, ਇਹ ਤਾਂ ਢੱਕ ਦੇਣੇ ਦਿਹਾੜੀ ਡੰਗ ਨੂੰ।
ਹਾਂਜੀ ਵਾਕਈ ਸਹੀ ਗੱਲ ਹੈ ਜੀ।
ਲੈ ਕਰਮਾਂ ਵਾਲੀ ਤੇ ਲੇਖਾ ਕੋਈ ਨਹੀਂ ਉਹ ਤੇ ਚਿਚਣਾ ਦੇ ਅਸੀਂ ਠੀਕ।
ਹਾਂ ਹੋ ਕਿੰਨਾ ਕਰ ਜੂ ਦੋਸਤੋ ਹੁਣ।
ਸੰਦੀਪ ਸਿੰਘ ਦੁੱਧ ਹੁਣ ਵੇਖੋ, ਜਿਹੜੇ ਭੈਣ ਭਰਾ ਕੋ ਗਾਂ ਲਈਦੀ, ਸਾਡੀਆਂ ਵੀਡੀਓ ਵੀਡੀਓ ਵੇਖ ਕੇ ਨਾ ਲੋਕ ਹਰ ਕੋਈ ਛੱਬੀ ਸਤਾਈ ਕਹਿ ਦਿੰਦਾ, ਹਰ ਕੋਈ ਛੱਬੀ ਸਤਾਈ ਕਹੀ ਜਾਂਦਾ।
ਹੂੰ ਪਿੱਛੋਂ ਵੀ ਇਹੀ ਕਹਿੰਦੇ ਆ
ਮੈਂ ਕਰਾਂ ਆਹੋ ਏਦਾਂ ਹੀ ਉਹਨਾਂ ਡਰਮ ਨਾਲ ਹੀ ਬੰਨਿਆ ਹੁੰਦਾ ਤੇ ਡਰਮ ਦੇਣਾ ਹੀ ਦੇਣਾ।
ਡਰਮ ਦੇਣਾ ਹੀ ਨਾਲ ਆ
ਚਲੋ ਛੱਬੀ ਨਾ ਦਊ ਤੇ ਬਾਈ ਤੇਈ ਦੇ ਦੂ, ਤੈਨੂੰ ਵੀ ਦੇਖਣੀ ਦੇਈ।
ਨਾ ਬਿਲਕੁਲ ਥਾਣੀ ਬੜਾ ਜ਼ਬਰਦਸਤ ਲੱਗਾ।
ਹੈਂ, ਹਾਂ, ਬਾਕੀ ਚੁਆਈ ਚੁਈ ਤੇ ਜਦੋਂ ਗਾਂ ਆਵੇ ਪਤਾ ਫੇਰ ਲੱਗਦਾ ਕਰਮਾਂ ਵਾਲੇ ਦਾ। ਚੋਣ ਇੱਕ ਨੰਬਰ, ਦੂਜਾ ਸੂਆ ਹੋਵੇ ਤੀਜਾ ਹੋਵੇ, ਦੰਦਾਂ 'ਚ ਜੇ ਜਵਾਨ ਹੋਈ ਜੇ, ਮਤਲਬ ਛਿੱਗੀ ਤੇ ਮਾੜੇ ਮੋਟੇ ਰੱਖਦੀ ਆ।
ਲਓ ਜੀ ਕਰੋ ਚੈੱਕ
ਵੇਖੋ ਹੌਲੀ ਹੌਲੀ ਕਾਕਾ, ਇੱਥੇ ਵੀ ਤੂੜੀ ਸੁੱਟ ਲਿਆ ਕਰੋ ਮਾਸਾ, ਹੁਣ ਚਿੱਕੜ ਹੁੰਦਾ ਤੇ ਡੰਗਰ।
ਹੌਲੀ ਹੌਲੀ। ਚੰਗੀ ਵੈੜ ਆ ਪੂਰੀ ਜ਼ਬਰਦਸਤ ਥਾਂ ਹੈ। ਹਜੇ ਘੜ ਮੈਂ ਪੰਜ ਚਾਰ ਦਿਨ ਨਹੀਂ ਸੁਣਾ ਹਜੇ ਲੱਗਦਾ ਨਹੀਂ।
ਨਹੀਂ ਸਾਹਿਬ ਨਾੜਾਂ ਦੇ, ਹੈਂ, ਨਾੜਾਂ ਦੇ ਇਦਾਂ ਜਿੱਦਾਂ ਪਿੰਡ ਵਾਲੇ ਮੀਟਰਾਂ ਦੀਆਂ ਹੁੰਦੀਆਂ ਕਿ ਨਹੀਂ, ਆਲੇ ਦੁਆਲੇ ਸਾਰੇ ਪਿੰਡ ਨੇ ਕੁੰਡੀਆਂ ਪਾਈਆਂ।
ਹਾਂ ਵਾਕਿਆ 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 ਸੀ ਬਿਲਕੁਲ
ਹੈਂ, ਸਾਰੇ ਪਿੰਡ ਨੇ ਕੁੰਡੀਆਂ ਪਾਈਆਂ ਵੇ।
ਉਹੀ ਕੰਮ ਆ ਫੁੱਸ।
ਦੀਪ ਸਿੰਘ ਇਹਦਾ ਵੀ ਉੱਡਦੀਆਂ ਵਾਲਾ ਭਾ ਕੋਈ ਅੱਸੀ ਨਹੀਂ, ਕੋਈ ਪਝੱਤਰ ਨਹੀਂ, ਸੱਤਰ ਦੀ ਦੇ ਦਈਏ।
ਦੋ ਹੀ ਛੱਡ ਦੋ
ਚੱਲ ਯਾਰ ਤਿੰਨ ਹੋਰ ਛੱਡ ਦੇ, ਪੈਂਹਠ ਹਜ਼ਾਰ ਦੀ ਜਾਣੀ। ਇਹ ਮੁੰਡੇ ਨੇ ਮੇਰੇ ਨਾਲ ਘੜੀ ਨੂੰ ਲੜਨਾ ਹੀ, ਆਂਦਾ ਤੈਨੂੰ ਹੋ ਕੀ ਜਾਂਦਾ, ਆਂਦਾ ਜਦੋਂ ਵੀਡੀਓ ਬਣਾਉਣੇ ਨਾ ਉਦੋਂ ਨੂੰ ਕੀ ਹੋ ਜਾਂਦਾ, ਮੇਰੇ ਭਣੇਵੇਂ ਆਂਦੇ ਆ।
ਪੈਂਹਠ ਹਜ਼ਾਰ ਨਹੀਂ। ਹਾਂ
ਉਹ ਜਿਹੜੀ ਗਾਂ ਦਾ ਮੁੱਲ ਮਾ ਪੁੱਛਣਾ ਇੰਨਾ ਤੇ ਮੁੜ ਕੇ ਆਂਦਾ ਤੂੰ ਵੀਡੀਓ 'ਚ ਇੰਨੇ ਦੀ ਪਾਣੀ। ਮੈਂ ਹੁਣ ਮੇਰਾ ਵੀਡੀਓ ਤੇ ਨਹੀਂ ਪਤਾ ਲੱਗਣਾ ਕੀ ਬਣਨਾ, ਉਦੋਂ ਕਿੱਧਰ ਨੂੰ ਜਾਣ ਦੀ ਗੱਡੀ, ਉਦੋਂ ਤੇ ਬਾਬੇ ਖੇੜੀ ਵਾਲਿਆਂ ਨੂੰ ਚੱਲਣ ਤੇ ਜੋ ਹੋਣ ਡਿਆ।
ਚੱਲ
ਇਹ ਦੀਪ ਸਿੰਘ ਗਾਂ ਮਤਲਬ ਅਜੇ ਆਸ ਹੀ ਵੀ ਹਫਤਾ ਲਊਗੀ, ਪਰ ਇਹ ਸਿਆਣੀ ਨਿਕਲੀ ਆ ਵੀ ਕਿਸੇ ਨੂੰ ਕਿੱਲ ਖਵਾਊਗੀ, ਬੋਲਾ ਬਲਾ ਬੁੱਲ ਬੱਲ ਲਬੇੜੂਗੀ।
ਚਾਹ ਬਸ। ਹੂੰ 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 ਹੂੰ
ਇਹ ਮਿੰਟੋ ਮਿੰਟੀ ਆਈ ਆ ਤੇ ਮਿੰਟੋ ਮਿੰਟੀ ਸੂਈ ਆ ਤੇ ਮਿੰਟੋ ਮਿੰਟੀ ਜਾਣੀ, ਮੈਨੂੰ ਇਹ ਵੀ ਪਤਾ ਹੀ। ਇਹ ਸਮਝ ਲਾ ਵੀ ਆਫਰ ਹੀ ਨਿਕਲਣੀ, ਲਾਟਰੀ ਕਿਸੇ ਦੀ।
ਹਾਂ ਮਿੰਟ ਤੇ ਨਾਲੇ ਵੀਡੀਓ ਵੀ ਅੱਜ ਹੀ ਆ ਜਾਣੀ ਆ। ਅੱਜ ਤਰੀਕ ਹੈਗੀ ਸਤਾਰਾਂ ਸਤਾਰਾਂ ਤਰੀਕ ਹੈ ਜੀ, ਦਿਨ ਹੈਗਾ ਬੁੱਧਵਾਰ।
ਪਰੇ ਪਰੇ ਪਰੇ। ਹਾਂਜੀ ਸਤਾਰਾਂ। ਇਹਨੇ ਨਾ ਜੇਰ ਵੀ ਸੰਦੀਪ ਸਿੰਘ ਪੰਜਾਂ ਪੰਜਾਂ ਮਿੰਟਾਂ 'ਚ ਇਹਨੇ ਜੇਰ ਸੁੱਟੀ।
ਤਾਜੀ ਤਾਜੀ ਹੋ ਕਿਵੇਂ ਤਾਜੀ ਤਾਜੀ
ਉਹ ਤੈਨੂੰ ਪਤਾ ਤਾਜੀ ਦਾ ਤਾਂ ਨਜ਼ਾਰਾ ਹੀ ਵੱਖਰਾ ਹੁੰਦਾ। ਖਲੋਣ ਦੇ ਪੁੱਤ, ਖਲੋਣ ਦੇ। ਇਹ ਨਾ ਸੰਦੀਪ ਜੀ ਹੈ ਬੜੀ ਚੀਜ਼ ਆ, ਹੈ ਬੜੀ ਚੀਜ਼ ਹੀ ਇਹ ਨਾ।
ਘਰੇ ਗੋਲਾ ਖਾਓ ਜਾ ਕੇ। ਹਾਂ
ਹੋਰ ਤੈਨੂੰ ਕਹਾਣੀ ਦੱਸਦਾ, ਮੈਂ ਅੰਮ੍ਰਿਤਸਰ ਨੂੰ ਚੱਲ ਗਿਆ ਤੇ ਆਉਂਦਿਆਂ ਨੂੰ ਇਹਦਾ ਸਿੰਘ ਸਾਹਿਬ ਜਿਹੜਾ ਇੱਕ ਇਹ ਤੇ ਇੱਕ ਹੋਰ ਬੱਚਾ ਦੋਵੇਂ ਇਹਨੂੰ ਚੁੰਗੇ ਜੇ।
ਹੂੰ
ਇਹ ਮਤਲਬ ਬਣੀ ਚੰਗੀ ਭਲੀ ਵੀਡੀਓ ਵੀਡੀਓ ਆਪਣੇ ਕੋਲ ਹੈਗੀ ਆ ਸੁਣਦੀ ਦੀ, ਚਲੋ ਕੋਈ ਗੱਲ ਨਹੀਂ। ਮਤਲਬ ਦੁੱਧ ਤੇ ਇਹਦੇ ਆਪਾਂ ਕਹਿ ਨਹੀਂ ਸਕਦੇ, ਇਹਦੇ ਸਿਰਫ ਆਹ ਕੰਮ ਹੋਣਾ ਹੀ।
ਹੂੰ
ਲੋ ਜਾ ਪੁੱਤ, ਆ ਵੇ, ਠੀਕ ਹੈ ਜੀ।
ਨਹੀਂ ਠੀਕ ਆ।
ਇੰਨਾ ਕੰਮ ਹੋਣਾ ਵੀ ਧਾਰਾਂ ਮਾਰ ਕੇ ਦਵਾਂਗੇ।
ਹਾਂ
ਜੇ ਕੋਈ ਕਵੇ ਵੀ ਬੋਲਾ ਕਿੰਨਾ, ਦੁੱਧ ਕਿੰਨਾ, ਮੈਨੂੰ ਨਹੀਂ ਪਤਾ, ਸਿਰਫ ਅਜੇ ਵੱਛਿਆਂ ਨੂੰ ਪਤਾ ਉਹਨਾਂ ਕਿੰਨਾ ਪੀਤਾ।
ਹਾਂ ਹਾਂ,
ਇੱਕ ਇਹਦਾ ਵੱਛਾ ਚੁੰਗਿਆ, ਇੱਕ ਲਾਗੋਂ ਚੁੰਗਿਆ, ਦੋ ਚੁੰਗਣ ਡੇ ਤੇ ਮੈਂ ਆ ਕੇ ਲੜਿਆ ਮੈਂ ਬੰਦਿਆਂ ਨਾਲ।
ਚਲੋ ਠੀਕ ਆ। ਅਰੇ ਧਿਆਨ, ਚਲੋ ਹੋਰ ਬੱਚੇ ਬੱਚੇ ਦਾ ਕਰਨਾ ਤਾਜੀ।
ਲਾਗੋਂ ਢਿੱਲੀ ਫੜ ਪੁੱਤ, ਲਾਗੋਂ ਢਿੱਲੀ, ਬੱਚੇ ਕਰਕੇ ਕਰਨਾ ਜੇ ਇੱਥੋਂ। ਹਾਂ, ਤੇ ਸੰਦੀਪ ਸਿੰਘ ਇਹ ਵੀ ਨਾ ਦੋਵੇਂ ਅੱਜ ਐਂਡ ਦੇ ਪੀਸ ਆ, ਦੋ ਆਫਰਾਂ ਹੀ ਲਾਉਣੀਆਂ ਹੁਣ।
ਹੂੰ ਬਸ। ਅੱਛਾ, ਆਫਰਾਂ ਹੀ ਆ।
ਹਾਂ, ਕਿੰਨੇ ਦੀ ਗਾਂ ਸੰਦੀਪ ਸਿੰਘ ਚਾਹੀਦੀ? ਮਤਲਬ ਆਪੋ ਜਦੀ ਚਲੋ ਜੇ ਦੁੱਧ ਬਣਾ ਬਣੂ ਕੇ ਤੇਰਾਂ ਚੌਦਾਂ ਕਿਲੋ ਵੇਚੀਆਂ ਤੇ ਕਿੰਨੇ ਦੀ ਗਾਂ ਵੇਚ ਸਕਦੀ? ਮਗਰ ਬੱਚਾ ਇਹਦੇ ਨਾ, ਬੱਚਾ ਇਹਦੇ ਤੇ ਵੈਸੇ ਤੂੰ ਦੱਸ ਆਈਡੀਆ, ਪੰਜਾਹ ਦੀ ਵਿਕ ਜੂ ਕਿ ਨਹੀਂ?
ਕਿੰਨੇ ਦੀ ਵੇਖ ਸਕਦੀ?
ਹੈਂ, ਪਰ ਇੱਥੇ ਨਹੀਂ ਵਿਕਣੀ, ਪੰਤਾਲੀ ਹਜ਼ਾਰ ਦੇ ਦਈਏ। ਕੀ ਸਸਤੀਆਂ ਵਾਲਾ ਹੀ ਓਕੇ ਦੀ ਰਿਪੋਰਟ ਹੀ।
ਠੀਕ ਹੈ, ਪੰਤਾਲੀ ਹਜ਼ਾਰ ਚਾਲੀ ਜਾਣ ਦੋ, ਚਾਲੀ ਦੀ।
ਹੋਰ ਦੱਸ, ਖੁਸ਼ ਆ?
ਚਲੋ ਠੀਕ ਆ, ਓਕੇ ਜੀ, ਓਕੇ।
ਉਹ ਖੁਸ਼ ਆ ਨਾ ਪੂਰਾ? ਯਾਰ ਛੋੜ ਵੀ ਕਰਨੀ ਤੇਰੇ ਨਾਂ ਦੀ, ਭਣੇਵਾਂ ਆਇਆ ਤੇਰਾ ਨਾਲ ਅੱਜ, ਵਾਹਵਾ ਦਰਾਵਾ ਤੂੰ ਮੇਰੇ ਲਾਗੇ ਖਲੋਤਾ।
ਉਨਤਾਲੀ ਹਜ਼ਾਰ। ਤੁਹਾਡਾ ਤੁਹਾਡਾ ਫੈਨ ਆ ਜੀ ਉਹ।
ਹਾਂ ਯਾਰ ਛੋੜ ਵੀ ਤੇਰੇ ਨਾਂ ਦੀ ਤੇ ਭਣੇਵੇਂ ਦੀ ਨਾਂ ਦੀ, ਜਿਹੜਾ ਨਾਲ ਆ ਗਿਆ ਆ।
ਹਾਂ, ਅੱਜ ਉਹਨਾਂ ਮੈਂ ਜਾਣਾ ਹੀ ਜਾਣਾ, ਮੈਂ ਕਿਹਾ ਕੋਈ ਆ ਜਾ ਫਿਰ ਥੱਲੇ।
ਚਲੋ ਮਿਹਰਬਾਨੀ ਭਰਾ, ਮਿਹਰਬਾਨੀ। ਅੱਜ ਤੂੰ ਨਾਲ ਖਲੋਤਾ ਨਾ ਤੇ ਮੇਰਾ ਸਮਝਾ ਵੀ ਕਿਲੋ ਖੂਨ ਹੀ ਵਧਿਆ ਈ।
ਹਾਂਜੀ, ਨਾ ਨਾ, ਚਲੋ ਕੋਈ ਕੋਈ ਗੱਲ ਨਹੀਂ।
ਹੈ ਮੈਂ ਖਿਜਿਆ ਖਪਿਆ ਹੋਇਆ ਡੰਗਰ, ਇੱਕ ਉਹ ਵੱਛਾ ਚੁੰਗਿਆ, ਇੱਕ ਡੰਗਰ ਸੈੱਟ ਸੁੱਟ ਕਰ ਰਿਹਾ ਤੇ ਮੈਨੂੰ ਆਂਦਾ ਤੈਨੂੰ ਹੋਇਆ ਕੀ ਕਰਦੇ? ਮੈਂ ਆ ਸੰਦੀਪ ਨੂੰ ਆਂਦਾ ਸੈੱਟ ਹੋਣਾ ਸਭ ਕੁਝ।
ਹਾਂਜੀ ਹਾਂਜੀ।
ਸੰਦੀਪ ਸਿੰਘ ਜਰਸੀ ਕਬੂਤਰੀ ਗਿਫਟ ਆਫਰ ਹੀ ਲਾ ਦਨੇ, ਆਫਰ ਹੀ
ਜਰਸੀ ਗੱਬਣਾ, ਲੈ ਵੀ ਚੈੱਕ ਕਰਾ ਲਈ ਪੁਰਾਣੀ ਜਰਸੀ ਪਿਓਰ।
ਜਾਂਦੇ ਪੁੱਤ ਜਸ। ਹਾਂਜੀ ਹਾਂਜੀ,
ਨਵੇਂ ਸਾਲ ਦੇ ਨਵਾਂ ਸਾਲ ਬਾਕੀ ਰਹਿ ਗਿਆ, ਟਾਈਮ ਥੋੜਾ ਹੀ ਰਹਿ ਗਿਆ।
ਨਵੇਂ ਸਾਲ ਆਇਆ ਹੀ ਲਓ ਸੰਦੀਪ ਜੀ, ਸਾਰੇ ਸਾਲ ਇਦਾਂ ਲੰਘਦੇ ਜਾਣੇ ਸਾਡੇ, ਲੰਘਦੇ ਜਾਣ ਡੇ ਹੈਗੇ ਆ ਸਾਲ ਲੰਘਦੇ ਜਾਣ ਡੇ ਡਿਆ ਪੈਂਦੀਆਂ ਇੱਥੇ ਆ ਗਈ ਲੋ।
ਹਾਂਜੀ, ਹਾਂ, ਬਸ ਬਸ, ਗਾਂ ਵੀ ਚੰਗੇ ਲੰਘੇ ਜੀ। ਉਹ ਸਰ ਕਿੰਨਾ ਕਰ ਜੂ ਜੀ ਇਹ?
ਮੈਂ ਸੰਦੀਪ ਸਿੰਘ ਸੂਣ ਵਾਲਾ ਬੈੜਿਆ ਚੌਦਾਂ ਪੰਦਰਾਂ ਕਿਲੋ ਦੁੱਧ ਇਹਨਾਂ ਨੂੰ ਕੀ ਆਂਦਾ, ਇਹ ਤੇ ਐਵੇਂ ਕੱਢ ਦਿੰਦੀਆਂ ਦਸ ਕਿਲੋ ਤੇ ਤੈਨੂੰ ਪਤਾ ਮਾਸਾ ਕੁ ਤੋਕੜ ਨੂੰ ਦੋ ਦਿਨ ਸਟਾਲਾ ਪਾ ਦੋ ਦੇ ਦਿੰਦੀ ਆ।
ਹੂੰ ਹਾਂਜੀ ਹਾਂਜੀ,
ਲੋਨ ਦੇ ਪੁੱਤ, ਲੋਨ ਦੇ, ਲੋਨ ਇਹ ਆ ਲੈ ਇੱਧਰ ਵੇਖ ਤੂੰ, ਇਹ ਚੀਜ਼ਾਂ ਨਹੀਂ ਲੱਭਣੀਆਂ, ਇਹ ਇੱਥੋਂ ਹੀ ਮਿਲਣੀਆਂ ਹੈ ਕਿ ਨਹੀਂ ਕਬੂਤਰੀ।
ਹਾਂ ਹਾਂ, ਬਿਲਕੁਲ।
ਤੇ ਐ ਨਹੀਂ ਵੀ ਇਦਾਂ ਹੀ ਤੁਰ- ਜਿੱਦਾਂ ਮਰਜ਼ੀ ਥੱਲੇ ਬੈਠ ਲੈ, ਆਉਂਦੀ ਕਿ ਨਹੀਂ ਇਹ ਵੀ ਪਰਲ ਪਰਲ ਹੈ ਪੋਲੀ ਤੇ ਐਂ ਹੀ ਆਊ ਵੀ ਇੱਕ ਧਾਰ ਤੁਸੀਂ ਮਾਰੋ ਤੇ ਦੂਜੀ ਆਪੇ ਬਾਜੂ ਹੈ, ਫਾਇਦਾ ਫੇਰ ਆ।
ਹੂੰ ਨਹੀਂ ਠੀਕ ਹੈ ਜੀ।
ਜਾਣ ਦੇ ਪੁੱਤ।
ਫੇਰ ਬਿਲਕੁਲ ਜੀ।
ਇਹ ਸੰਦੀਪ ਸਿੰਘ ਅੱਜ ਹੀ ਅੱਜ ਹੀ ਆਈ ਨਾ ਸਵੇਰੇ,
ਬਾਕੀ ਫਿਰ ਫੋਸੇ ਬਾਹਰ ਬਣੀ ਆ।
ਕੁਛ ਚੱਲ ਬਾਹਰ ਬੰਨ ਲਿਆ ਕੋਈ।
ਐਡਵਾਂਸ ਹੀ ਉਹਦਾ ਔਖਾ ਕੀਤਾ ਹੋਇਆ ਹੋਰਾਂ ਨੂੰ ਹੈ।
ਨਹੀਂ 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 ਨਹੀਂ, ਮੈਂ ਕਿਹਨੂੰ ਮੈਨੂੰ ਔਖਾ ਕੀਤਾ ਯਾਰ।
ਨਹੀਂ, ਔਖਾ ਹੀ ਕੀਤਾ ਹੋਇਆ ਕੰਮ ਗਾਂ ਹੋਰਾਂ ਨੂੰ ਮਾਲ ਵੀ ਮਿਲਦਾ ਹੋਇਆ ਕਹਿੰਦੇ।
ਨਹੀਂ ਨਹੀਂ ਉਹ ਨਹੀਂ ਨਹੀਂ ਨਹੀਂ, ਮੈਂ ਨਹੀਂ ਕਿਹਨੂੰ ਔਖਾ ਕਰਦਾ।
ਐਡਵਾਂਸ ਹੀ ਐਡਵਾਂਸ ਹੀ। ਚਲ ਬੁਕਿੰਗ ਤੁਹਾਡੀ ਦਾ।
ਨਹੀਂ ਨਹੀਂ, ਮੇਰੇ ਭਰਾ ਹੀ ਨਹੀਂ ਖਹਿੜਾ ਛੱਡਣ ਦੇ, ਉਹ ਲਿਆ ਕੇ ਬੰਨੀ ਜਾਂਦੇ ਜਾਂਦੇ ਆ ਗਈਆਂ ਫੌਜੀਆਂ, ਮੈਂ ਉਹਨਾਂ ਦਾ ਨਹੀਂ ਦੇਣ ਦੇਣਾ ਸਕਦਾ।
ਹਾਂ ਹਾਂ,
ਸੰਦੀਪ ਸਿੰਘ ਜਿਹੜੇ ਸੱਜਣ ਨਾ, ਜਿਹੜੇ ਵਪਾਰੀ ਭਰਾ ਮੈਨੂੰ ਹੀ ਉਡੀਕਦੇ ਆ ਵੀ ਫੌਜੀ ਸਾਹਿਬ ਤੇਰੀਆਂ ਹੀ ਆ, ਤੇ ਮੈਂ ਉਹਨਾਂ ਦਾ ਦੇਣ ਕਿੱਦਾਂ ਦਊ?
ਹੂੰ
ਐਵੇਂ ਆਖਾਂ ਵੀ ਅੱਜ ਵੀ ਸੁੱਖ ਨਾਲ ਕਿੰਨੀਆਂ ਆਪਣੇ ਕੋਲ ਦੋ ਦੋ ਚਾਰ ਦੋ ਛੇ ਸੱਤ ਅੱਠ ਬੰਨਤੀਆਂ, ਦੋ ਤਿੰਨ ਬਾਹਰ ਅੰਦਰ ਆਈਆਂ, ਦੋ ਤਿੰਨ ਹੋਰ ਹੈਗੀਆਂ, ਭਾਵੇਂ ਤੂੰ ਸਵੇਰੇ ਆ ਜਾ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਮਿਹਰ ਚਾਹੀਦੀ।
ਆ ਬੰਦੇ ਆ। ਹਾਂ
ਹਾਂ ਇੰਨੀ ਗੱਲ ਕਰਦਾ ਮੈਂ, ਹੰਕਾਰ ਨਹੀਂ ਕਰਦਾ, ਜੇ ਵਿਕ ਜਾਣਗੀਆਂ ਤੇ ਜੇ ਵਿਕ ਗਿਆ ਤੇ ਹੋਰ ਲੈ ਆਵਾਂਗੇ, ਜੇ ਨਾ ਵਿਕਿਆ।
ਹਾਂ, ਨਹੀਂ ਵਿਕਣਗੇ, ਵਿਕ ਉਹਦਾ ਭਾ ਭਾ ਤੇ ਭਾਅ ਦਾ ਫਿਰ ਭਾਅ
ਹਾਂ ਬਾਕੀ ਤੈਨੂੰ ਪਤਾ ਵੀ ਆਪਣਾ ਨਹੀਂ ਰੁਕ ਸਕਦਾ ਕੰਮ, ਵਿਕਣਾ ਮੁੱਲ। ਕਈ ਬੰਦੇ ਨਾ ਕੱਲ ਗਾਂ ਲਈ ਕਿਸੇ ਬੰਦੇ ਕੋਲ, ਸੱਜਣ ਕੋਲ, ਕਹਿੰਦਾ ਫੌਜੀ ਸਾਹਿਬ ਤੁਹਾਡਾ ਰੇਟ ਸੁਣ ਕੇ ਬੜਾ, ਇੱਕ ਪੁਲਿਸ ਵਾਲਾ ਸੀ ਵਿਚਾਰਾ, ਉਹ ਮੈਨੂੰ ਭੱਜਾ ਆਇਆ ਮਿਲਣਾ, ਆਂਦਾ ਫੌਜੀ ਸਾਹਿਬ ਤੁਹਾਡਾ ਰੇਟ ਤੇ ਤੁਹਾਡੇ ਗੱਲਾਂ ਸੁਣ ਕੇ ਆਂਦਾ ਕਿੱਥੋਂ ਲੈ ਆਉਂਦਾ ਗਾਵਾਂ?
ਬਿਲਕੁਲ। ਹੂੰ ਹੂੰ
ਉਹ ਮੈਂ ਕਿਤੇ ਨਹੀਂ ਲਿਆਉਂਦਾ, ਏਦਾਂ ਭਰਾ ਦਿੰਦੇ।
ਹੂੰ
ਮੈਂ ਕਿਹਾ ਮੈਂ ਰੱਖਿਆ ਕੰਮ ਵੀ ਜੇ ਦਸ ਗਾਵਾਂ ਵੇਚਤੀਆਂ ਰੋਜ਼ ਦੀਆਂ ਤੇ ਵੀਹ ਹਜ਼ਾਰ ਰੁਪਈਆ ਬਣ ਗਿਆ, ਤੀਹ ਵੀ ਬਣ ਜਾਂਦਾ ਸਾਡਾ ਤੇ ਥੋੜਾ ਵਾ, ਤੀਜੇ ਕੁ ਦਿਨ ਤੀਹ ਹਜ਼ਾਰ ਰੁਪਈਆ ਬਣ ਜੇ, ਕਿਹੜੇ ਅਸੀਂ ਪਟਵਾਰੀ ਲੱਗੇ ਆ?
ਹਾਂ ਵੀ ਬਿਲਕੁਲ ਬਿਲਕੁਲ, ਇਹ ਵੀ ਬਣ ਜਾਂਦਾ ਥੋੜਾ ਬਹੁਤ। ਨਾ ਨਾ, ਬਿਲਕੁਲ ਬਿਲਕੁਲ ਜੀ,
ਹਾਂ, ਨਾ ਕੋਈ ਦੋ ਨੰਬਰ ਦਾ ਧੰਦਾ, ਇੱਕ ਨੰਬਰ ਦਾ ਕੰਮ ਆ। ਹੈਂ, ਮਿੰਟੋ ਮਿੰਟ ਜਾਣ ਵਾਲਾ।
ਬਿਲਕੁਲ ਜੀ, ਮਿੰਟੋ ਮਿੰਟੀ ਜਾਣ ਵਾਲਾ ਕੰਮ ਆ ਜੀ।
ਸੰਦੀਪ ਸਿੰਘ ਹੁਣ ਗੱਲ ਕਰੀਏ ਇਹਦੀ, ਤੇ ਇਹ ਵੀ ਉਸੇ ਭਾਅ ਕਰਦੇ।
ਹਾਂਜੀ, ਚਲੋ ਚਾਲੀ ਹਜ਼ਾਰ ਦੀ, ਹਜ਼ਾਰ ਹੀ ਉਨਤਾਲੀ ਹਜ਼ਾਰ ਦੀ, ਚੱਲ ਜਾਨ।
ਠੀਕ ਆ, ਠੀਕ ਆ, ਠੀਕ ਆ। ਖੁਸ਼ ਆ ਕਿ ਨਹੀਂ ਖੁਸ਼ ਕਾਕਾ? ਖੁਸ਼ ਆ? ਉਹ ਮੁੰਡੇ ਆਪਣੇ ਵਿਆਹ ਦੱਸ ਤੂੰ ਖੁਸ਼ ਆ? ਜੇ ਖੁਸ਼ ਹੋਣਾ ਤੇ ਦੱਸ ਤੂੰ, ਇੱਥੇ ਨਾ ਹੀ ਕੋਈ ਨਹੀਂ, ਘਾਟਾ ਵੀ ਪਾਊ ਤਾਂ ਵੀ ਕੋਈ ਪਰਵਾਹ ਨਹੀਂ, ਦੱਸ। ਹੈਂ ਦੀਪ ਸਾਹਿਬ ਲੈ ਵੀ ਅੱਜ ਇਹੋ ਜਿਹਾ ਕੰਮ ਕਰ ਦੇਣਾ ਕੋਈ ਕਰੇ। ਜਰਸੀ ਵੈੜ ਪੰਜਾਬ ਵਾਲੀ ਤੇ ਦੇਣੀ ਉਹ ਸਿਰਫ ਤੇ ਸਿਰਫ ਸੈਂਤੀ ਹਜ਼ਾਰ ਦੀ।
ਨਹੀਂ ਠੀਕ ਆ, ਇਹਦਾ ਫਸਣਾ ਐਂ ਜਾਣੀ ਆ ਟਾਈਮ ਸਰੇ।
ਹੈਂ, ਸੈਂਤੀ ਹਜ਼ਾਰ ਦੀ ਗਾਂ ਇੱਕ ਨਹੀਂ ਪੈਂਦੀ ਜਰਸੀ ਜੁਰਸੀ, ਮੈਨੂੰ ਨਹੀਂ ਪਤਾ ਮੈਂ ਕਿਹੜਾ ਵੀਡੀਓ ਦਾ ਤੋਕੜ ਤਾਕੜ ਮਿਲੂ ਪਈ ਤੀਹ ਪੈਂਤੀ ਹਜ਼ਾਰ ਦੀ ਹੁਣ ਜਿਹੜਾ ਸਮਾਂ ਚੱਲਣ ਡਿਆ।
ਹਾਂ ਬਿਲਕੁਲ, ਨਹੀਂ ਨਹੀਂ ਨਹੀਂ, ਹਾਂ ਬਿਲਕੁਲ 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 ਜੀ।
ਬਾਕੀ ਇਹੋ ਮਾਸਦੀਪ ਸਿਆਂ ਤੇ
ਲਓ ਜੀ, ਤੇ ਗਾਵਾਂ ਚੈੱਕ ਕਰ ਲਓ ਜੀ, ਬਹੁਤ ਸੋਹਣੇ ਵਹਿੜਾਂ ਵਾ ਤੇ ਚੰਗੀ ਕੁਆਲਿਟੀ ਵਾਲੀਆਂ।
ਤੇ ਕਿਉਂਕਿ ਹੁਣ ਕੋਈ ਤਾਜ਼ੀ ਸੂਈ ਆ, ਹਾਂ ਜਿਹੜੀ ਤਾਜ਼ੀ ਸੂਈ ਆ ਥੋੜਾ ਬਹੁਤਾ ਲੱਪਾ ਛੱਪਾ ਲਾਇਆ, ਪਰ ਆਪਣੀ ਕਿਰਪਾ ਇਹ ਵਾਹਿਗੁਰੂ ਦੀ ਵੀ ਪੱਠਾ ਦੱਥਾ ਖਾਈ ਜਾਂਦੀਆਂ।
ਬਸ ਇਦੋਂ ਉੱਪਰ ਤਾਂ ਹੁਣ ਰੱਬ ਦਾ ਨਾਂ ਹੀ ਆ। ਤੇ ਹਾਂਜੀ ਹਾਂਜੀ,
ਅਸੀਂ ਬਹੁਤੇ ਪੰਗੇ ਨਹੀਂ ਲੈਂਦੇ, ਅਸੀਂ ਦਿੰਦੇ ਸਿਰਫ ਲਿਵਰ ਟੋਨਿਕ। ਲਿਵਰ ਟੋਨਿਕ ਨਾਲ ਡੰਗਰ ਪੱਠੇ ਖਾਊਗਾ ਤੇ ਦੁੱਧ ਤੇ ਆਪੇ ਆਊ। ਹੈਂ, ਇਹੋ ਗੱਲਾਂ ਬਾਤਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੰਦੀਪ ਸਿੰਘ ਹੋਰ ਤੂੰ ਸੁਣਾ ਦੇ ਕੋਈ ਭਰਾ ਹੈਗੀ ਤੇ।
ਬਸ ਠੀਕ ਹੈ ਜੀ, ਸਭ ਕੁਛ ਬਸ ਮਿਹਰਬਾਨੀ ਤੁਹਾਡੇ।
ਹੈਂ, ਠੀਕ ਹੈ ਸਰ ਕੋਈ।
ਓਕੇ।
ਬਾਕੀ ਇੱਕ ਦੋ ਭਰਾ ਕਹਿੰਦੇ ਚੋਰ ਆ, ਬਹੁਤ ਵੱਡਾ ਚੋਰ ਜੇ, ਕਿੰਨੀਆਂ ਗਾਵਾਂ ਚੋਰੀ ਕਰਕੇ ਵੇਚਤੀਆਂ ਤੇ ਵੇਚੀ ਜਾਣੀਆਂ। ਹੈਂ,
ਉਹ ਮੈਨੂੰ ਨਾ ਗੱਲ ਜਿੱਦੇ ਆ ਜਾਂਦੀ ਆ, ਅੱਛਾ ਕਮੈਂਟ ਸੁਖਸੰਦ ਨੇ ਆਪਣਾ, ਉਹ ਕਹਿੰਦਾ ਜੀ ਚੋਰ ਆ ਨਾ ਸੁਖਸੰਦ, ਜਦ ਠੱਗਦਾ ਸੀ ਹੋਏ ਤੇ ਸਾਨੂੰ ਦੱਸੋ ਵੀ ਚੋਰੀ ਅਸੀਂ ਕੀ ਕੀਤਾ ਹਨਾ।
ਆ ਚਲੋ ਜੋ ਮਰਜ਼ੀ ਕੋਈ ਕਹੀ ਜਾਵੇ।
ਮਤਲਬ ਚੋਰ ਦਾ ਕਿਹੜੀ ਗੱਲ ਕਿ ਮਤਲਬ ਕੀਤਾ ਵੀ ਕੀ ਚੋਰੀ ਕਿਸੇ ਦਾ। ਚਲੋ ਇਹ ਹੁਣ ਗਾਂਹ ਜਿਹਨਾਂ ਨੇ ਕੀਤਾ ਉਹਨੂੰ ਚਾਹੀਦਾ।
ਸੰਦੀਪ ਸਿੰਘ ਵੇਖੋ ਇਹ ਨਾ ਭਰੀਆਂ ਨੇ ਆਪਾਂ ਮੁੱਲ ਲਿਆਂਦੀਆਂ।
ਹਾਂ
ਸਭ ਤੋਂ ਪਹਿਲਾਂ ਗੱਲ ਤੇ ਵੇਖੋ ਕਿੱਡਾ ਵੱਡਾ ਬੰਦੇ ਦਾ ਜਿਗਰਾ ਹੁੰਦਾ, ਦਸ ਡੰਗਰ ਲਏ, ਸੂਣ ਵਾਲੇ ਲੈ ਲਏ, ਫਿਰ ਸਵਾਏ, ਫਿਰ ਜੇਰ ਸਟਾਈ, ਫਿਰ ਥਣ ਸੌ ਸਹੀ ਸਲਾਮਤ ਨਿਕਲਿਆ ਤੇ ਫੇਰ ਕਿਸੇ ਦੇ ਘਰ ਭੇਜਣਾ ਪੈਂਦਾ।
ਹੂੰ ਹਾਂ ਜੀ ਸਰ, ਬਿਲਕੁਲ ਬਿਲਕੁਲ ਜੀ,
ਬੜਾ ਔਖਾ ਕੰਮ, ਏਡਾ ਸੌਖਾ ਨਹੀਂ ਹੁੰਦਾ ਵੀ ਛੇਤੀ ਨਾਲ ਮਤਲਬ ਭੇਜੀ ਜਾਣ ਡੇ ਆ।
ਔਖਾ ਹੈ ਔਖਾ। ਨਹੀਂ ਨਹੀਂ ਨਹੀਂ,
ਤੇ ਬਾਕੀ ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਤੂੰ ਵੀ ਤੁਰਿਆ ਰਹੇ, ਸਾਡਾ ਵੀ ਤੁਰਿਆ ਰਹੇ, ਹਰ ਇੱਕ ਦਾ ਹੀ ਚਲਾਵੇ। ਅਸੀਂ ਤੇ ਕਿਸੇ ਲਈ ਵੇਖ ਕੇ ਛੱਡਦੇ ਨਹੀਂ।
ਬਿਲਕੁਲ।
ਮੈਂ ਤਾਂ ਜਿੰਨੇ ਸਾਡੇ ਵਪਾਰੀ ਜਿੰਨੇ ਵੀ, ਚਾਹੇ ਸੰਦੀਪ ਦੇ ਚਾਹੇ ਹੋਰ ਵੀ ਆ, ਸਾਰਿਆਂ ਦਾ ਕਾਰੋਬਾਰ ਚੱਲੇ ਤੇ ਮਾਲ ਵਿਕੀਏ ਤੇ ਮਾਲ ਮਿਲੇ।
ਚਲੋ
ਪਰ ਥੋੜੀ ਜਿਹੀ ਬੇਨਤੀ ਇੰਨੀ ਆ, ਪਤਾ ਨਹੀਂ ਕਿਸੇ ਨੇ ਗੁੱਸਾ ਵੀ ਕਰ ਦੇਣਾ, ਥੋੜਾ ਜਿਹਾ ਮਾਲ ਸ਼੍ਰੀਨਗਰ ਨੂੰ ਘੱਟ ਭੇਜੋ, ਮੈਂ ਬੇਨਤੀ ਕਰ ਸਕਦਾ, ਹੋਰ ਤਾਂ ਆਪਾਂ ਕੋਈ ਨਹੀਂ, ਕਿਉਂਕਿ ਜਿਹੜਾ ਮਾਲ ਸਾਡੇ ਪੰਜਾਬ ਚੋਂ ਨਿਕਲ ਗਿਆ ਨਾ ਵਾਪਸ ਨਹੀਂ ਆਉਣਾ।
ਉਹ ਵਾਪਸ ਥੋੜ੍ਹਾ ਆਉਣਾ। ਨਹੀਂ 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 ਆਉਣਾ।
ਤੇ ਜਿੰਨੀਆਂ ਵੱਛੀਆਂ ਵੁੱਛੀਆਂ ਵੀ ਹੁਣ ਲੈਣ ਡੈ ਪਏ, ਲਾਉਣ ਮਿਲਣ ਡਏ ਨੇ, ਤੇ ਇਹ ਬੇਨਤੀ ਵੀ ਚਲੋ ਥੋੜੀ ਜਿਹੀ ਕੋਸ਼ਿਸ਼ ਕਰੋ ਆਪਾਂ ਘਰ ਨੂੰ ਮੋੜੀਏ, ਮਾਲ ਇੱਥੇ ਰਵੇ ਪੰਜਾਬ 'ਚ, ਸਾਨੂੰ ਵੀ ਕਿਤੇ ਗਾਂ ਗੂੰ ਸਾਡਾ ਵੀ ਕੰਮ ਚੱਲਦਾ ਰਹੂ, ਰੋਟੀ ਪਾਣੀ ਦਾਲ ਫੁਲਕਾ ਮਿਲਦਾ ਰਹੂ।
ਬਿਲਕੁਲ ਬਿਲਕੁਲ ਬਿਲਕੁਲ,
ਬਾਕੀ ਚਲੋ ਕਾਰੋਬਾਰ ਤੇ ਸਾਰੇ ਵਧੀਆ ਹੀ ਚੱਲੀ ਜਾਣ ਡਿਆ, ਮਹਾਰਾਜ ਨੇ ਚਲਾਈ ਰੱਖਣਾ। ਕੋਈ ਵੀ ਕਾਰੋਬਾਰ ਰੁਕਦਾ ਵੀ ਨਹੀਂ, ਨਾ ਮੇਰੇ ਗਿਆ ਰੁਕਿਆ ਨਾ ਮੇਰੇ ਆਇਆ ਰੁਕਣਾ।
ਹਾਂਜੀ ਹਾਂ
ਇਹ ਕਾਰੋਬਾਰ ਇਦਾਂ ਹੀ ਚੱਲਣੇ ਤੇ ਮਾਲ ਮਿਲਦਾ ਜੇ ਤੇ ਚਲੋ ਕੰਮ ਵਧੀਆ ਚੱਲਦਾ ਜੇ, ਤੇ ਵਧੀਆ ਵਧੀਆ ਮਾਲ ਦਿਆ ਕਰੋ, ਵਧੀਆ ਵਧੀਆ ਕਮੈਂਟ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਆਪਣਾ ਐਡਰੈਸ ਫੇਰ ਦੱਸ ਦਈਏ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਕੱਥੂ ਨੰਗਲ ਟੂਲ ਪਲਾਜ਼ੇ ਤੋਂ ਅੱਠ ਸੱਤ ਕਿਲੋਮੀਟਰ, ਜੈਂਤੀਪੁਰ ਤੋਂ ਚਾਰ ਕਿਲੋਮੀਟਰ, ਥਰੀਏਵਾਲ ਚੌਂਕ ਵੱਜਦਾ। ਬਟਾਲੇ ਵਾਲਾ ਥਰੀਏਵਾਲ ਨਹੀਂ, ਇੱਧਰ ਨੂੰ ਥਰੀਏਵਾਲ ਆ, ਥਰੀਏਵਾਲ ਚੌਂਕ। ਜਿਹਨੇ ਮੂੰਹ ਸੜੀ ਕਢਾਉਣੀ ਆ, ਫੋਨ ਕਰੋਗੇ। ਸਵੇਰੇ ਮੈਂ ਛੇ ਤੋਂ ਸੱਤ ਘਰ ਹੁੰਦਾ, ਸਵੇਰੇ ਸਵੇਰ ਲੈ ਆਓ। ਕੋਸ਼ਿਸ਼ ਕਰਿਆ ਕਰੋ ਘਰੇ ਲੈ ਆਓ, ਮੈਨੂੰ ਨਾ ਸੱਦਿਆ ਕਰੋ। ਮੈਂ ਤੁਹਾਡੇ ਕਿਹੜੀ ਬੇਨਤੀ ਕਰ ਸਕਦਾ ਵੀ ਚਲੋ ਮੂੰਹ ਮਾ ਸੜੀ ਮਾੜੀ ਮੋਟੀ ਕੱਢ ਲਈਦੀ ਆ, ਬੱਤਰ ਬੁੱਤਰ।
ਹਾਂਜੀ ਹਾਂਜੀ
ਬਾਕੀ ਕਿਸੇ ਨੇ ਥਾਣ ਪੁੱਛਣਾ, ਕਿਸੇ ਨੇ ਟੱਟੀਆਂ ਫੱਟੀਆਂ ਜੋ ਵੀ ਆ, ਉਹ ਵਾਹਿਗੁਰੂ ਦੀ ਕਿਰਪਾ ਮਾੜਾ ਮੋਟਾ ਦੱਸਦਾ। ਜੇ ਕਿਸੇ ਨੂੰ ਆ ਜੇ ਆਰਾਮ ਠੀਕ ਆ, ਨਹੀਂ ਹੁੰਦਾ ਤੇ ਆਪਣੇ ਵਾਸਤਾ ਰੋਕਦੇ ਆ ਨਹੀਂ, ਇਹ ਤੇ ਮਹਾਰਾਜ ਦੇ ਨਾਲ ਹਨਾ।
ਬਸ ਜੀ ਬਸ ਬਸ ਬਿਲਕੁਲ।
ਇਹੋ ਹੀ ਗੱਲਾਂ ਬਾਤਾਂ ਸੰਦੀਪ ਸਿੰਘ, ਲੰਮੀ ਨਾ ਕਰੀਏ ਵੀਡੀਓ, ਅੱਜ ਤੂੰ ਪਾ ਦੇਣੀ ਆ, ਬੜੀ ਲੰਮੀ ਹੋ ਗਈ, ਅੱਗੇ ਅੱਧੇ ਘੰਟੇ ਦੀ ਹੋ ਗਈ ਹੋਣੀ ਆ।
ਚਲੋ ਹਾਂਜੀ, ਹੋ ਗਏ ਨੇ, ਹੋ ਗਏ ਨੇ।
ਹੈਂ, ਬਾਕੀ ਭਾ ਦੀ ਇੱਕ ਦਿਨ ਸੱਚ ਰਹਿ ਗਈ ਗੱਲ, ਗੱਲ ਕਰ ਕਰਤੀ ਭਾਊ ਕਿਸੇ ਨੇ ਵੀ ਬੰਦਿਆਂ ਨੂੰ ਨਹੀਂ ਸਾਂਭਦਾ ਜਾਂ ਕੱਪੜੇ ਨਹੀਂ ਚੰਗੇ। ਸੰਦੀਪ ਸਿੰਘ, ਉਦੋਂ ਆਪਾਂ ਗੱਲ ਨਹੀਂ ਕਰ ਸਕੇ, ਕੱਪੜੇ ਸਾਡਾ ਕਾਰੋਬਾਰ ਇਦਾਂ ਦਾ।
ਹੂੰ
ਪਰ ਸੰਦੀਪ ਸਿੰਘ, ਭਾ ਦੇ ਅੰਦਰ ਐਲ ਸੀ ਡੀ ਲੱਗੀ, ਲੰਬਾਰੀ ਦਿੱਤੀ, ਲੀੜਾ ਚੰਗਾ, ਬਿਸਤਰਾ ਚੰਗਾ।
ਹੂੰ
ਸ਼ਾਮਾਂ ਨੂੰ ਛੇ ਵਜੇ ਅਸੀਂ ਬਿਸਤਰਿਆਂ 'ਚ ਵਾੜ ਦਿੰਦੇ ਬੰਦੇ।
ਹੂੰ
ਚਲੋ ਸਵੇਰੇ ਅਸੀਂ ਤੜਕੇ ਉੱਠਣਾ, ਸਾਡਾ ਕਾਰੋਬਾਰ ਇਦਾਂ ਦਾ।
ਹੂੰ
ਜਿਹੜੀ ਚੀਜ਼ ਮੰਗਣ ਉਹ ਹਾਜ਼ਰ।
ਹੂੰ
ਦੇਸੀ ਘਿਓ ਭਾ ਪਿਆ ਤੇਰੇ ਕੋਲ? ਪੁੱਛ ਭਾ ਨੂੰ, ਪਿੰਨੀਆਂ ਪਈਆਂ ਕਿ ਨਹੀਂ ਬਣੀਆਂ? ਅਲਸੀ ਇੱਕੋ ਦਿਨ ਕਿਹਾ ਤੇ ਉਸ ਵੇਲੇ ਬਣਾ ਕੇ ਦੇਤੀ ਬੰਦਿਆਂ ਨੂੰ।
ਆਲਸੀ ਆਲਸੀ ਤਾਂ ਜ਼ਰੂਰੀ ਆ।
ਹੁਣ ਇੱਕ ਬੰਦਾ ਬਾਸਰਪੁਰ ਆਉਂਦਾ ਸੰਦੀਪ ਸਿੰਘ, ਪੰਜ ਸਾਲ ਹੋ ਗਏ, ਇਹ ਮੇਰੇ ਨਾਲ ਚਲੋ ਸਾਲ ਕੁ ਹੋਇਆ, ਦੂਜਾ ਬੰਦਾ ਪੰਦਰਾਂ ਸਾਲ ਹੋ ਗਏ। ਸੰਦੀਪ ਸਿੰਘ, ਬੰਦੇ ਤਾਂ ਹੀ ਟਿਕਦੇ ਜੇ ਅਸੀਂ ਉਹਨਾਂ ਦੀ ਕੇਅਰ ਕਰਦੇ ਹੁੰਦੇ।
ਹੂੰ
ਚਲੋ ਗੁੱਸੇ ਨਾਰਾਜ਼ਗੀ ਵੇਖੋ, ਜਦੋਂ ਅਸੀਂ ਚਾਰ ਪੰਜ ਜਣੇ ਗਏ ਆ ਤੇ ਇੱਕ ਦੋ ਨੇ ਅਸੀਂ ਲੜਨਾ ਵੀ ਆ, ਪਰ ਇੰਨੀ ਗੱਲ ਜ਼ਰੂਰ ਹੈ ਸਾਡਾ ਪਿਆਰ ਬੜਾ, ਸਾਡੇ ਬੰਦੇ ਬਹੁਤ ਵਧੀਆ ਨੇ, ਕੰਮ ਵੀ ਵਧੀਆ ਚੱਲਣ ਡਿਆ। ਇਹਨਾਂ ਦੇ ਸਿਰ ਤੇ ਮੈਂ ਉੱਡਿਆ ਫਿਰਦਾ, ਉੱਦਾਂ ਮੈਂ ਬਾਹਰ ਵੀ ਨਹੀਂ ਜਾ ਸਕਦਾ।
ਬਿਲਕੁਲ।
ਇੰਨੇ ਮਾਲ ਨੂੰ ਛੱਡ ਕੇ ਮੇਰੇ ਕੋਲ ਬਾਹਰ ਨਹੀਂ ਨਿਕਲਣਾ, ਮੇਰੇ ਕੋਲ ਤੇ ਭੌੜਾ ਹੀ ਵੱਜਣਾ ਮਹਾ ਹੈ।
ਹੂੰ ਹਾਂ ਬਿਲਕੁਲ।
ਇਹ ਤੇ ਮਿੰਟ ਬਾਅਦ ਪੁਰਚ ਪੁਰਚ ਕਰ ਦਿੰਦੀਆਂ, ਆ ਜਾ ਭਈ ਆ ਜਾ, ਸਿੰਘਾ ਚੁੱਕੀ ਜਾ ਤੇ ਰੱਖੀ ਜਾ ਬਾਲਟੇ 'ਚ ਹੈ।
ਹੂੰ ਚਲੋ ਠੀਕ ਹੈ ਜੀ ਫਿਰ।
ਇਹੋ ਬੇਨਤੀ ਆ, ਖਿਮਾ ਜਾਚਕਿਆਂ।
ਚਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।